ਪ੍ਰੋ Punjab ਟੀਵੀ ਚੈਨਲ ਤੇ ਇਲਜ਼ਾਮ ਲਗਾਏ ਨੇ ਰਾਜਾ ਵੜਿੰਗ ਨੇ ਕਿ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਕਹਿ ਸਕਦੇ ਆ ਪੈਸਾ ਲੈਂਦਾ ਜਾਂ ਉਹਦਾ ਚੇਲਾ ਲਾ ਲਓ, ਚਮਚਾ ਲਾ ਲਓ।
ਕਿਸੇ ਵੀ ਜਿਹੜਾ ਛੋਟੇ ਤੋਂ ਛੋਟਾ ਚੈਨਲ ਹੈ, ਜੇ ਤੁਸੀਂ ਪੁੱਛੋਗੇ ਵੀ ਇਹ ਚੈਨਲ ਕਿਹਦਾ ਹੈ, ਇਹ ਚੈਨਲ ਸਰਕਾਰ ਦਾ ਚੈਨਲ ਹੈ, ਯਾਨੀ ਕਿ ਮੁੱਖ ਮੰਤਰੀ ਸਾਹਿਬ ਦਾ ਚੈਨਲ ਹੈ।
ਜੇਕਰ ਪ੍ਰੋ Punjab ਟੀਵੀ ਦਾ ਨਾਮ ਲਿਆ, ਕੋਈ ਨਾ ਕੋਈ ਗਲਤੀ ਕਮੀ ਪੇਸ਼ੀ, ਰਾਜਾ ਵੜਿੰਗ ਦੇ ਇਲਜ਼ਾਮ ਸਹੀ ਵੀ ਹੋ ਸਕਦੇ ਨੇ। ਜਿਹੜੇ ਲੀਡਰ ਕਿਸੇ ਨਾ ਕਿਤੇ ਮੀਡੀਆ ਤੋਂ ਜਿਹੜੇ ਡਰਦੇ ਹੁੰਦੇ ਸੀ ਵੀ ਹਾਂ ਮੀਡੀਆ, ਉਹਨਾਂ ਦੇ ਮਨ 'ਚ ਇਹ ਹੁੰਦਾ ਸੀ ਵੀ ਮੀਡੀਆ ਜੇ ਅਸੀਂ ਗੱਲ ਕਰਾਂਗੇ ਤਾਂ ਸਾਡੀ ਗੱਲ ਬਹੁਤ ਜਗ੍ਹਾ ਜਾਣੀ ਆ।
ਤੇਰੀ ਮਿੰਨਤ ਤਾਂ ਕਰਨੀ ਨਹੀਂ ਮਿੱਤਰਾ, ਯਾਦ ਰੱਖੀਂ। ਤੇ ਜਿੰਨਾ ਤੇਰੇ 'ਚ ਜ਼ੋਰ ਹੈ ਉਹਨੂੰ ਲਾ ਲਾ, ਇਹ ਨਾ ਹੋਵੇ ਵੀ ਇਹ ਭੁਲੇਖਾ ਤੇਰਾ ਰਹਿ ਜੇ ਵੀ ਮੈਂ ਜ਼ੋਰ ਨਹੀਂ ਲਾਇਆ।
ਵੀ ਜਿਹੜੀ ਆਪਣੇ ਪੈਰ ਆਪਾਂ ਨੇ ਆਪ ਹੀ ਗਵਾ ਲਏ, ਲੀਡਰਾਂ ਨੂੰ ਆਪਣੇ ਖਿਲਾਫ ਬੋਲਣ ਲਾ ਲਿਆ। ਹੁਣ ਰਾਜਾ ਵੜਿੰਗ ਨੇ ਸਵੇਰ ਦੀ ਵੀਡੀਓ ਉਹਦੀ ਲਾਈਵ ਦੀ, ਕਿੰਨੀ ਰਾਜਾ ਵੜਿੰਗ ਨੇ ਭੜਾਸ ਕੱਢੀ ਹੈ, ਕਿੰਨਾ ਕੁਝ ਬੋਲਿਆ।
ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਮੈਂ ਇਹੋ ਜਿਹੀ ਸ਼ਬਦਾਵਲੀ ਵਰਤਣਾ ਨਹੀਂ ਚਾਹੁੰਦਾ ਸੀ, ਪਰ ਹੁਣ ਰਹਿ ਨਾ ਜਾਵੇ। ਆਪਦਾ ਜਿਹੜਾ ਪੀਪਾ ਸਮਾਨ, ਤੇਰਾ ਪ੍ਰੋ ਦੇ ਚੈਨਲ, ਤੇਰਾ ਪੋਡਕਾਸਟ, ਲੁਧਿਆਣੇ ਆ ਕੇ ਬਹਿ ਜਾ ਤੇ ਪਰ ਫਿਰ ਵੀ ਜਿੱਤੂ ਰਾਜਾ ਵੜਿੰਗ, ਤੈਨੂੰ ਦੱਸ।
ਆਪਾਂ ਮੰਨ ਲੈਂਦੇ ਆ ਵੀ ਗੱਲ ਪ੍ਰੋ Punjab ਕੋਲ ਕਿਸੇ ਪਾਰਟੀ ਦੀ ਕੰਪੇਨਿੰਗ ਕਰਦੇ ਨੇ ਉਹ, ਠੀਕ ਆ। ਤੇ ਰਾਜਾ ਵੜਿੰਗ ਨੇ ਵੀ ਕਿਸੇ ਨੇ ਦਿੱਤੀ ਹੋਣੀ ਕੰਪੇਨਿੰਗ ਆਪਣੀ ਜ਼ਰੂਰ, ਕੋਈ ਰਾਜ ਕਾਂਗਰਸ ਪਾਰਟੀ ਦੀ ਕੋਈ ਨਾ ਕੋਈ ਚੈਨਲ ਕਰਦਾ ਹੋਊਗਾ, ਸਹੀ ਨਹੀਂ? ਇਹ ਚੀਜ਼ ਤਾਂ ਹੈ, ਰਾਜਾ ਵੜਿੰਗ ਵੀ ਦੁੱਧ ਧੋਤਾ ਨਹੀਂਗਾ। ਕਈ ਪੋਸਟਾਂ ਦੇਖੀਆਂ ਕਾਫੀ ਰਾਜਾ ਵੜਿੰਗ ਦੇ ਖਿਲਾਫ ਹੀ ਸੀਗੀਆਂ ਕਿਤੇ ਨਾ ਕਿਤੇ। ਤਾਂ ਇਹ ਫਿਰ ਚੀਜ਼ ਤੇ ਜ਼ਰੂਰ ਹੁੰਦਾ ਕਿਉਂਕਿ ਇਲੈਕਸ਼ਨ ਸਿਰ ਤੇ ਆ, ਚੈਨਲ ਨੂੰ ਕਿਸੇ ਇੱਕ ਲੀਡਰ ਦੇ ਖਿਲਾਫ ਹੀ ਹੋ ਜਾਣਾ ਇਹ ਵੀ ਗਲਤ ਆ।
ਮੀਡੀਆ ਦਾ ਕੀ ਕੰਮ ਆ ਵੀ ਉਹ ਚੀਜ਼ ਨੂੰ ਸਾਰਾ ਜੱਗ ਜ਼ਾਹਰ ਕਰਨਾ ਜੀ। 84 ਵੇਲੇ ਰਾਜਾ ਵੜਿੰਗ ਤਸਵੀਰਾਂ ਪਾਉਂਦਾ, ਇੰਦਰਾ ਗਾਂਧੀ ਮੇਰੀ ਮਾਂ, 84 ਵੇਲੇ ਇਹ ਕੁਝ ਹੋਇਆ, ਤੁਸੀਂ ਰਾਜਾ ਵੜਿੰਗ ਦੇ ਨਾਲ ਹੋ। ਇਹ ਚੀਜ਼ਾਂ ਦਿਖਾਉਣੀਆਂ ਮੀਡੀਆ ਦਾ ਕੰਮ ਹੈ ਜਾਂ ਨਹੀਂ?
ਤਰਨ, ਇਹ ਕੰਮ ਮੀਡੀਆ ਦਾ ਨਹੀਂ ਹੈਗਾ, ਇਹ ਸਵਾਲ ਲੋਕਾਂ ਦੇ ਮੀਡੀਆ ਤੋਂ ਬਣਦੇ ਨੇ।
ਸਿੱਧੂ ਮੂਸੇਵਾਲੇ ਦੀ ਮੈਂ ਗੱਲ ਤਾਂ ਕਰਨ ਲੱਗਿਆ, ਉਹਨੇ ਕਈ ਚੈਨਲਾਂ ਦੇ ਨਾਲ ਹੈ ਤਕੜਿਆਂ ਦੇ, ਉਹ ਕਹਿੰਦੇ ਵੀ ਤੁਸੀਂ ਮੇਰੇ ਭਾਈ ਇਹੋ ਜਿਹੀ ਖਬਰਾਂ ਕਿਉਂ ਚਲਾਉਂਦੇ ਹੋ? ਉਹ ਕਹਿੰਦਾ ਤੁਹਾਡੀ ਪੋਜ਼ਿਟਿਵ ਖਬਰ ਹੀ ਨਹੀਂ ਚੱਲਦੀ, ਤੁਹਾਡੀ ਤਾਂ ਨੈਗੇਟਿਵ ਖਬਰ ਚੱਲਦੀ ਆ। ਵੱਡੇ ਅਦਾਰੇ ਸੈਟਲਾਈਟ ਚੈਨਲ ਨੇ, ਇੱਕ ਪਾਸੇ ਭਗਵੰਤ ਮਾਨ ਰੋਡ ਸ਼ੋਅ ਕਰਨ ਆਉਂਦਾ, ਉਹ ਚੀਜ਼ ਦਿਖਾਈ ਜਾਂਦੇ, ਦੂਜੇ ਪਾਸੇ ਵਿਰੋਧ ਜਿਹੜੇ ਕਰਦੇ ਨੇ ਕੱਚੇ ਮੁਲਾਜ਼ਮ ਵਿਰੋਧ ਕਰਦੇ ਨੇ। ਸਮਰਾਲੇ ਕੱਚੇ ਮੁਲਾਜ਼ਮਾਂ ਨੇ ਵਿਰੋਧ ਕੀਤਾ ਤੇ ਉੱਥੇ ਨੌਜਵਾਨ ਦੀ ਕੁੱਟਮਾਰ ਹੋਈ ਆ ਖਰੜ। ਪੀਟੀਸੀ ਚੈਨਲ ਵਿਰੋਧ ਚ ਦਿਖਾ ਰਿਹਾ ਕਿਉਂਕਿ ਉਹ ਇੱਕ ਪਾਰਟੀ ਧੜੇ ਦਾ ਚੈਨਲ ਆ। ਪਰ ਹੋਰ ਮੀਡੀਆ ਸੁੱਤਾ ਪਿਆ ਵੀ ਭਗਵੰਤ ਮਾਨ ਦੇ ਰੋਡ ਸ਼ੋਅ ਵੀ ਫੁੱਲਾਂ ਦੀ ਵਰਖਾ ਸਾਰੇ ਦਿਖਾਈ ਜਾਂਦੇ ਨੇ, ਅੱਖ 'ਚ ਫੁੱਲ ਵੱਜੇ ਸਭ ਨੇ ਭਗਵੰਤ ਮਾਨ ਦਾ ਦਿਖਾਇਆ, ਪਰ ਜਿਹੜੇ ਨੌਜਵਾਨਾਂ ਦੇ ਡਾਂਗਾਂ ਸੋਟੇ ਵੱਜੇ ਨੇ, ਜਿਹੜੇ ਨੌਜਵਾਨ ਕੁੱਟੇ ਨੇ, ਜਿਹੜੇ ਨੌਜਵਾਨਾਂ ਦੀ ਪੁਲਿਸ ਨੇ ਪੱਗਾਂ ਲਾਹੀਆਂ, ਉਹ ਚੀਜ਼ਾਂ ਮੀਡੀਆ ਨੇ ਨਹੀਂ ਦਿਖਾਇਆ।
ਕੰਮ ਮੀਡੀਆ ਨੇ ਵਿਗਾੜਿਆ। ਹੁਣ ਲਾ ਲਓ ਕੋਈ ਚੈਨਲ ਕਿਸੇ ਧਿਰ ਦਾ, ਕੋਈ ਚੈਨਲ ਕਿਸੇ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾਲ ਜੁੜਿਆ ਹੋਇਆ, ਇਹ ਤਾਂ ਹੁਣ ਲੀਡਰਾਂ ਦੇ ਆਪੋ ਆਪਣੇ ਚੈਨਲ ਹੋ ਗਏ ਨਾ ਫਿਰ।
ਉਹ ਚੈਨਲ ਨੂੰ ਦਿਖਾਈ ਜਾਊਗਾ ਉਹਨਾਂ ਦੀ ਹੱਕ ਦੀ ਗੱਲ, ਲੋਕਾਂ ਕੋਲ ਉਹੀ ਚੀਜ਼ ਪਹੁੰਚਦੀ, ਅੰਦਰ ਖਾਤੇ ਕੀ ਆ, ਬਾਹਰ ਖਾਤੇ ਕੀ ਆ, ਆਪਾਂ ਨੂੰ ਪਤਾ ਨਹੀਂ। ਹੁਣ ਜੇਕਰ ਸਰਕਾਰ ਦੇ ਨਾ ਪੋਜ਼ੀਟਿਵ ਕੰਮ ਨੇ, ਨੈਗੇਟਿਵ ਕੰਮ ਵੀ ਦਿਖਾਓ ਨਾ। ਆਪਾਂ ਇਹ ਨਹੀਂ ਕਹਿੰਦੇ ਵੀ ਹਮੇਸ਼ਾ ਪੋਜ਼ੀਟਿਵ ਚੱਲੋ, ਵੀ ਹਾਂ ਸਰਕਾਰ ਦਾ ਪੋਜ਼ੀਟਿਵ ਕੰਮ ਆ ਜੀ ਉਹ ਦਿਖਾ ਦਿਓ, ਸੜਕ ਬਣਾ ਤੀ, ਕੰਮ ਵਧੀਆ ਕਰਤਾ ਬਣਾ ਦਿਓ। ਜਿੱਥੇ ਦਾ ਨਾ ਵਿਰੋਧ ਹੋ ਰਿਹਾ ਜਾਂ ਕੁਛ ਹੋ ਰਿਹਾ, ਸਰਕਾਰ ਦੇ ਕੋਈ ਸਵਾਲ ਚੱਕ ਰਹੇ, ਉਹ ਵੀ ਚੀਜ਼ ਦਿਖਾਓ ਨਾ। ਜਿਹੜੀ ਆਪਾਂ ਗੱਲ ਕਰਦੇ ਹਾਂ ਮੀਡੀਆ ਵਾਲੀ, ਵੀ ਮੀਡੀਆ ਆਜ਼ਾਦ ਹੋਣਾ ਚਾਹੀਦਾ। ਆਜ਼ਾਦ ਮੀਡੀਆ ਤਾਂ ਹੋਊਗਾ ਜੇ ਆਪਾਂ ਸਹੀ ਹੋਵਾਂਗੇ। ਜੇ ਆਪਾਂ ਹੀ ਵਿਕਣ ਲੱਗ ਕੇ ਫਿਰ ਆਪਾਂ ਆਜ਼ਾਦੀ ਨਾ ਭਾਲੀਏ ਮੀਡੀਆ ਦੀ। ਜੇ ਕੱਲ੍ਹ ਨੂੰ ਆਪਣੇ ਕੋਈ ਲੀਡਰ ਆਪਣੇ 'ਤੇ ਕੋਈ ਕੇਸ ਕਰਦਾ, ਫਿਰ ਆਪਾਂ ਐਂ ਨਾ ਬੋਲੀਏ ਵੀ ਮੀਡੀਆ ਆਜ਼ਾਦ ਨਹੀਂ ਗਾ।
ਚੋਣਾਂ ਬਿਲਕੁਲ ਨਜ਼ਦੀਕ ਆ ਰਹੀਆਂ ਨੇ, ਪਰ ਚੋਣਾਂ ਤੋਂ ਪਹਿਲਾਂ ਗੱਲ ਕਰਦੇ ਹਾਂ ਹਿੰਦੁਸਤਾਨ ਦੇ ਚੌਥੇ ਥੰਮ ਦੀ। ਰਾਜਨੀਤੀ ਦਾ ਚੌਥਾ ਥੰਮ ਜਿਹੜਾ ਹੁੰਦਾ ਮੀਡੀਆ ਹੁੰਦਾ ਹੈ। ਮੀਡੀਆ ਅੱਜ ਦਾ ਤੁਸੀਂ ਜਾਣਦੇ ਹੋ, ਸੂਝਵਾਨ ਲੋਕ, ਆਮ ਲੋਕ, ਮੇਰੀ ਪੀੜ੍ਹੀ ਦੇ ਨੌਜਵਾਨ ਸਾਰੇ ਜਾਣਦੇ ਨੇ ਕਿ ਮੀਡੀਆ ਹੁਣ ਕਿੱਥੇ ਜਾ ਰਿਹਾ, ਹਿੰਦੁਸਤਾਨ ਦਾ ਮੀਡੀਆ ਦਾ ਗ੍ਰਾਫ ਕਿੱਥੇ ਡਿੱਗ ਰਿਹਾ, Punjab ਦੇ ਮੀਡੀਆ ਦਾ ਗ੍ਰਾਫ ਕਿੱਥੇ ਖੜਾ। ਅੱਜ ਅਸੀਂ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ। ਪਹਿਲਾ ਸਵਾਲ ਤਾਂ ਇਹੀ ਆ ਕਿ ਹਿੰਦੁਸਤਾਨ ਦਾ ਮੀਡੀਆ ਦੀ ਗੱਲ ਨਹੀਂ ਅਸੀਂ ਜ਼ਿਆਦਾ ਕਰਨੀ, Punjab ਦੇ ਮੀਡੀਆ ਦੀ ਗੱਲ ਕਰਾਂਗੇ। ਕਿਸਾਨੀ ਅੰਦੋਲਨ ਦੇ ਦੌਰਾਨ ਵੱਡੇ ਚੈਨਲ ਖੜੇ ਹੋਏ, ਕਈਆਂ ਦੇ ਨਾਂ ਨਹੀਂ ਲੈਣਾ ਚਾਹੁੰਦਾ ਮੈਂ, ਪਰ ਬਹੁਤ ਨਾਂ ਬਣਾ ਚੁੱਕੇ ਨੇ। ਉਦੋਂ ਕਿਸਾਨੀ ਅੰਦੋਲਨ ਦੀ ਗੱਲ ਹੋਈ ਸੀ, ਪਰ ਅੱਜ ਦਾ ਮੀਡੀਆ ਕਿੱਥੇ ਸਥਿਰ ਖੜਾ, ਅੱਜ ਦਾ ਮੀਡੀਆ ਕੀ ਕੁਝ ਕਰ ਰਿਹਾ, ਕਿਹਦੀ ਐਡਵਰਟਾਈਜ਼ਮੈਂਟ ਜਾਂ ਕੀ ਤੋਂ ਪੈਸੇ ਲੈ ਕੇ ਕਿਹਦੀ ਖਬਰ ਚਲਾ ਰਿਹਾ, ਉਸ ਬਾਬਤ ਗੱਲਬਾਤ ਕਰਾਂਗੇ। ਮੇਰਾ ਸਾਥੀ ਲਖਵੀਰ, ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਸਵਾਗਤ ਦੇ ਨਾਲ ਨਾਲ ਮੇਰਾ ਸਵਾਲ ਇਹ ਆ, ਚੌਥਾ ਥੰਮ ਰਾਜਨੀਤੀ ਦਾ ਕਿਹਾ ਜਾਂਦਾ, ਪਰ ਚੌਥਾ ਥੰਮ ਇਹ ਕਿੱਥੇ ਖੜਾ? ਤੇ ਇਹ ਤਾਂ ਪਹਿਲਾਂ ਜਿਹੜਾ ਮੇਰੇ ਇਹੀ ਗੱਲ ਹੈ ਕਿ ਇਹ ਤਾਂ ਡਿੱਗਦਾ ਜਾ ਰਿਹਾ। ਇਹ ਤੁਹਾਡੀ ਐਡਵਰਟਾਈਜ਼ਮੈਂਟ ਲੈ ਲਈ, ਉਹਦੀ ਲੈ ਲਈ, ਆਮ ਲੋਕਾਂ ਦੀਆਂ ਗੱਲਾਂ ਜਾਂ ਰਾਜਨੀਤਿਕ ਜਿਹੜੇ ਸੱਚੇ ਨੇ ਉਹਨਾਂ ਦੀਆਂ ਗੱਲਾਂ ਨਹੀਂ ਦਿਖਾਉਂਦਾ, ਤੁਹਾਡੀ ਸਪਾਂਸਰ ਮਿਲ ਗਈ ਜਾਂ ਹੋਰ ਨੇ ਪੈਸੇ ਦਿੱਤੇ, ਉਹ ਚੀਜ਼ਾਂ ਦਿਖਾ ਰਹੇ ਆ। ਕਿੱਥੇ ਖੜਾ ਮੀਡੀਆ Punjab ਦਾ?
ਸਰ ਨੇ ਗੱਲ ਬਿਲਕੁਲ ਸਹੀ ਆ ਵੀ ਜਿਹੜਾ ਮੀਡੀਆ ਚੌਥਾ ਥੰਮ੍ਹ ਆ, ਕਿਤੇ ਨਾ ਕਿਤੇ ਅੱਜ ਕੱਲ੍ਹ ਜਿਹੜਾ ਮੀਡੀਆ ਦੇ ਆਪਣੇ ਪੈਰ ਨਹੀਂ ਹੈਗੇ। ਕਹਿੰਦੇ ਆਪਣੇ ਪੈਰ ਮੀਡੀਆ ਹੁਣ ਛੱਡ ਚੁੱਕਿਆ। ਕਿਤੇ ਨਾ ਕਿਤੇ ਕਈ ਚੈਨਲ ਅਜਿਹੇ ਨੇ ਜਿਹੜਾ ਚੰਗਾ ਕੰਮ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਤਾਂ ਜਿਹੜੇ ਲੋਕ ਨੇ, ਲੋਕ ਵੀ ਮੀਡੀਆ ਦੇ ਕਾਰਨ ਜਿਹੜੇ ਪਜ਼ਲ ਹੋਏ ਪਏ ਨੇ, ਕਿਉਂਕਿ ਮੀਡੀਆ ਨੇ ਜੋ ਚੀਜ਼ ਚੱਲ ਰਹੀ ਆ ਜੇਕਰ ਅਸਲੀ ਦਿਖਾਉਣ, ਜੋ ਅਸਲ ਦੇ ਵਿੱਚ ਜੋ ਚੀਜ਼ ਜਿਹੜਾ ਮੁੱਦਾ ਹੈਗਾ ਵੀ ਜੋ ਵੀ ਜਿਹੜਾ ਚਾਹੇ ਲੀਡਰ ਜਿਹੜਾ ਮਰਜ਼ੀ ਆ, ਚਾਹੇ ਸਰਕਾਰ ਮੌਕੇ ਦੀ ਆ, ਚਾਹੇ ਪੁਰਾਣੀ ਸਰਕਾਰ ਆ, ਚਾਹੇ ਲਾ ਲਓ ਵਿਰੋਧੀ ਧਿਰ ਲਾ ਲਓ ਨਾ, ਵੀ ਜੋ ਚੀਜ਼ ਤਾਂ ਨਾ ਜੋ ਚੀਜ਼ ਜਿਹੜੀ ਜ਼ਮੀਨੀ ਹਕੀਕਤ ਦੇ ਵਿੱਚ ਜੋ ਚੱਲ ਰਿਹਾ, ਜੇਕਰ ਮੀਡੀਆ ਉਹ ਚੀਜ਼ ਦਿਖਾਏ ਤਾਂ ਲੋਕਾਂ ਦੇ ਲਈ ਜਿਹੜਾ ਸਹੀ ਫੈਸਲਾ ਲੈਣਾ ਕਿਤੇ ਨਾ ਕਿਤੇ ਸੌਖਾ ਹੋ ਸਕਦਾ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਚੱਕਰ ਹੁੰਦਾ, ਜਿਹਦੀ ਜੇਬ ਗਰਮ ਕਰਤੀ, ਹੁਣ ਮੇਰੇ 'ਤੇ ਲਾ ਲਓ, ਹੁਣ ਜੇ ਮੇਰੀ ਜੇਬ ਕਿਸੇ ਨੇ ਗਰਮ ਕਰਤੀ ਸਰਕਾਰ ਨੇ, ਉਹ ਬੰਦਾ ਉੱਧਰ ਹੋ ਜਾਂਦਾ, ਉਹੀ ਚੀਜ਼ ਚੱਲਣ ਲੱਗ ਜਾਂਦੀ ਹੈ ਵੀ ਹਾਂਜੀ ਉਹ ਫਲਾਣੀ ਵਧੀਆ ਹੀ ਵਾਹ ਵਾਹ ਕਰਤੀ, ਉਹ ਸਰਕਾਰ ਐਵੇਂ, ਉਹ ਸਰਕਾਰ ਐਵੇਂ ਆ, ਸਹੀ ਨਹੀਂ। ਪਰ ਕਿਤੇ ਨਾ ਕਿਤੇ ਤਾਂ ਨਾ ਜੇਕਰ ਆਪਾਂ ਭਾਲਦੇ ਹਾਂ, ਹੁਣ ਆਪਣੇ ਕਈ ਤਰ੍ਹਾਂ ਦੇ ਬਿਆਨ ਅਜਿਹੇ ਹੁੰਦੇ ਨੇ, ਕੋਈ ਮੀਡੀਆ ਦੇ ਆਪਣੇ ਨਾ ਆਪਣੇ ਵਰਗੇ ਕਿਸੇ ਬੰਦੇ 'ਤੇ ਕੋਈ ਕਿਸੇ ਲੀਡਰ, ਕੋਈ ਲੀਡਰ ਨਾ ਆਪਣੇ 'ਤੇ ਕੇਸ ਕਰ ਦੇਵੇ, ਕੋਈ ਮਾਨਹਾਨੀ ਦਾ ਕੇਸ ਕਰ ਦੇਵੇ, ਆਪਾਂ ਪਤਾ ਕੀ ਕਹਿੰਦੇ ਹੁੰਦੇ ਫਿਰ, ਮੀਡੀਆ ਆਜ਼ਾਦ ਨਹੀਂ ਹੈਗਾ। ਅਤੇ ਮੀਡੀਆ ਆਜ਼ਾਦ ਤਾਂ ਹੀ ਹੋਊਗੇ ਜੇ ਆਪਾਂ ਆਜ਼ਾਦ ਹੋਊਗੇ, ਆਪਾਂ ਵੀ ਤਾਂ ਪੈਸੇ 'ਤੇ ਵਿਕ ਜਾਂਦੇ ਹਾਂ।
ਜਦੋਂ ਆਪਾਂ ਤਾਂ ਆਪਣਾ ਜ਼ਮੀਰ ਵੇਚ ਦਿੰਦੇ ਹਾਂ, ਆਪਾਂ ਪੈਸਿਆਂ ਦੇ ਮਗਰ ਲੱਗ ਕੇ ਹਰੇਕ ਬੰਦੇ ਨੂੰ ਉਹ ਚੀਜ਼ ਦਿਖਾਉਣੀ, ਚਾਹੇ ਬੰਦਾ ਗਲਤ ਉਹਨੂੰ ਵੀ ਆਪਾਂ ਸਹੀ ਦਿਖਾਈ ਜਾਣਾ।
ਤੇ ਇੱਕ ਤੁਹਾਡੀ ਗੱਲ ਦੇ ਵਿੱਚ ਇਹ ਆ ਕਿ ਅੱਜ ਰਾਜਾ ਵੜਿੰਗ ਦਾ ਇੱਕ ਲਾਈਵ ਤੁਸੀਂ ਦੇਖਿਆ ਹੋਣਾ, ਮੈਂ ਵੀ ਦੇਖਿਆ। ਰਾਜਾ ਵੜਿੰਗ ਜੰਮ ਕੇ ਵਰਿਆ ਪ੍ਰੋ Punjab ਟੀਵੀ ਤੇ, ਤੁਸੀਂ ਸਾਰੇ ਜਾਣਦੇ ਹੋ ਯਾਦਵਿੰਦਰ ਸਿੰਘ ਕਰਫੂ ਨੇ ਜਿਹੜੇ ਉਹ ਸੰਪਾਦਕ ਨੇ। ਪ੍ਰੋ Punjab ਟੀਵੀ ਚੈਨਲ ਤੇ ਇਲਜ਼ਾਮ ਲਗਾਏ ਨੇ ਰਾਜਾ ਵੜਿੰਗ ਨੇ ਕਿ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਕਹਿ ਸਕਦੇ ਆ ਪੈਸਾ ਲੈਂਦਾ ਜਾਂ ਉਹਦਾ ਚੇਲਾ ਲਾ ਲਓ, ਚਮਚਾ ਲਾ ਲਓ। ਦੂਜੀ ਗੱਲ ਕਰਦਾ ਮੈਂ ਵਿਕਰਮ ਮਜੀਠੀਆ ਦੇ, ਜਦੋਂ ਵਿਕਰਮ ਮਜੀਠੀਆ ਪਟਿਆਲੇ ਗਿਆ ਸੀਗਾ, ਉਸ ਦੀ ਜਦੋਂ ਐਨਡੀਏ ਕੇਸ ਜਿਹੜਾ ਡਰੱਗ ਕੇਸ ਵਿੱਚ ਪੇਸ਼ ਸੀ ਤਾਂ ਉਹਨੇ ਸਿੱਧਾ ਕਿਹਾ ਸੀ ਕਿ ਪ੍ਰੋ Punjab ਨੂੰ ਮੈਂ ਇੰਟਰਵਿਊ ਨਹੀਂ ਦੇਣੀ, ਨਾ ਨਿਊਜ਼ 18 ਦੇਣੀ ਆ। ਇਹ ਦੋ ਤਿੰਨ ਗੱਲਾਂ ਕਹੀਆਂ ਸੀ। ਚੈਨਲਾਂ ਨੂੰ ਹੁਣ ਸਿੱਧਾ ਨਾਮ ਲੈ ਕੇ ਰਾਜਨੇਤਾ ਵਾਰਨਿੰਗ ਦੇ ਰਹੇ ਨੇ। ਰਾਜਾ ਵੜਿੰਗ ਨੇ ਦਿੱਤੀ ਆ, ਪਹਿਲਾਂ ਵਿਕਰਮ ਮਜੀਠੀਆ ਨੇ ਦਿੱਤੀ ਆ। ਰਾਜਾ ਵੜਿੰਗ ਨੇ ਤਾਂ ਪੂਰੀ ਧੌਂਸ ਲਾਈ ਆ, ਲਾਈਵ ਹੋ ਕੇ ਸਿੱਧਾ ਯਾਦਵਿੰਦਰ ਕਰਫੂ ਦਾ ਨਾਂ ਲੈ ਕੇ ਕਲਾਸ ਲਗਾਈ ਆ, ਸਗੋਂ ਰੋਸਾ ਵੀ ਕੀਤਾ।
ਤੁਹਾਨੂੰ ਉਹੀ ਚੱਕਰ ਆ, ਹੁਣ ਜਿਹੜੇ ਲੀਡਰ ਕਿਸੇ ਨਾ ਕਿਤੇ ਮੀਡੀਆ ਤੋਂ ਜਿਹੜੇ ਡਰਦੇ ਹੁੰਦੇ ਸੀ ਵੀ ਹਾਂ ਮੀਡੀਆ, ਉਹਨਾਂ ਦੇ ਮਨ 'ਚ ਇਹ ਹੁੰਦਾ ਸੀ ਵੀ ਮੀਡੀਆ ਜੇ ਅਸੀਂ ਗੱਲ ਕਰਾਂਗੇ ਤਾਂ ਸਾਡੀ ਗੱਲ ਬਹੁਤ ਜਗ੍ਹਾ ਜਾਣੀ ਆ। ਹੁਣ ਲੀਡਰ ਦੇ ਮਨ 'ਚ ਉਹ ਚੀਜ਼ ਹੈ। ਜਿਵੇਂ ਤੁਸੀਂ ਮੇਰੇ ਮਜੀਠੇ ਗੱਲ ਕੀਤੀ, ਮਜੀਠੇ ਨੇ ਸਿੱਧਾ ਕਿਹਾ ਨਾਲ ਕੇ, ਅੱਜ ਰਾਜਾ ਵੜਿੰਗ ਨੇ ਵੀ ਉਹੀ ਗੱਲ ਆਖਤੀ ਵੀ ਪ੍ਰੋ Punjab ਚੱਲਣ। ਹੁਣ ਜਦੋਂ ਲੀਡਰ ਹੁਣ ਮੀਡੀਆ ਸਵਾਲ ਚੱਕਣ ਲੱਗਣ ਸਿੱਧਾ, ਉਹ ਵੀ ਇਲਜ਼ਾਮ ਲਗਾਉਣ ਲੱਗਣ, ਫੇਰ ਤੁਹਾਨੂੰ ਹੁਣ ਕਿਤੇ ਨਾ ਕਿਤੇ ਇਹ ਤਾਂ ਹੁਣ ਫਰਕ ਤਾਂ ਸਾਹਮਣੇ ਮਤਲਬ ਜਿਹੜਾ ਸਵਾਲ ਇੱਕ ਵੱਡਾ ਹੀ ਖੜ੍ਹਾ ਹੁੰਦਾ ਵੀ ਜਿਹੜੀ ਆਪਣੇ ਪੈਰ ਆਪਾਂ ਨੇ ਆਪ ਹੀ ਗਵਾ ਲਏ, ਲੀਡਰ ਨੂੰ ਆਪਣੇ ਖਿਲਾਫ ਬੋਲਣ ਲਾ ਲਿਆ। ਹੁਣ ਰਾਜਾ ਵੜਿੰਗ ਨੇ ਸਵੇਰ ਦੀ ਵੀਡੀਓ ਉਹਦੀ ਲਾਈਵ ਦੀ, ਕਿੰਨੀ ਰਾਜਾ ਵੜਿੰਗ ਨੇ ਭੜਾਸ ਕੱਢੀ ਹੈ, ਕਿੰਨਾ ਕੁਛ ਬੋਲਿਆ, ਕਿਤੇ ਨਾ ਕਿਤੇ ਨੇ ਇਹਦੇ ਲਈ ਆਪਾਂ ਵੀ ਜ਼ਿੰਮੇਵਾਰ ਹੈਗੇ ਹਾਂ, ਤਾਂ ਹੀ ਕੁਛ ਬੋਲਿਆ ਰਾਜਾ ਵੜਿੰਗ ਨੇ। ਜੇਕਰ ਪ੍ਰੋ Punjab ਟੀਵੀ ਦਾ ਨਾਮ ਲਿਆ, ਕੋਈ ਨਾ ਕੋਈ ਗਲਤੀ ਕਮੀ ਪੇਸ਼ੀ, ਰਾਜਾ ਵੜਿੰਗ ਦੇ ਇਲਜ਼ਾਮ ਸਹੀ ਵੀ ਹੋ ਸਕਦੇ ਨੇ ਕਿਤੇ ਨਾ ਕਿਤੇ, ਜੇਕਰ ਆਪਾਂ ਇੱਕੋ ਚੀਜ਼ ਦਿਖਾਈ ਜਾਵਾਂਗੇ ਤਾਂ।
ਰਾਜਾ ਵੜਿੰਗ ਦੀ ਬਹੁਤ ਵੱਡੀ ਟੀਮ ਆ ਮੀਡੀਆ ਦੀ, ਜੇ ਉਸਨੇ ਇਲਜ਼ਾਮ ਲਗਾਏ ਨੇ ਤਾਂ ਸਬੂਤਾਂ ਸਮੇਤ ਲਗਾਏ ਨੇ।
ਉਹੀ ਤਾਂ ਨਾ ਰਾਜਾ, ਹੁਣ ਚਲੋ ਰਾਜਾ ਵੜਿੰਗ ਵੀ ਆ, ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਮੰਨ ਲਓ ਪ੍ਰੋ Punjab ਨੂੰ ਕਿਸੇ ਪਾਰਟੀ ਦੀ ਉਹ ਆਪਾਂ ਮੰਨ ਲੈਂਦੇ ਹਾਂ ਵੀ ਚੱਲ ਪ੍ਰੋ Punjab ਕੋਲ ਕਿਸੇ ਪਾਰਟੀ ਦੀ ਕੰਪੇਨਿੰਗ ਕਰਦੇ ਨੇ ਉਹ, ਠੀਕ ਆ। ਅਤੇ ਰਾਜਾ ਵੜਿੰਗ ਨੇ ਵੀ ਕਿਸੇ ਨੂੰ ਦਿੱਤੀ ਹੋਣੀ ਕੰਪੇਨਿੰਗ ਆਪਣੀ ਜ਼ਰੂਰ, ਕੋਈ ਰਾਜ ਕਾਂਗਰਸ ਪਾਰਟੀ ਦੀ ਕੋਈ ਨਾ ਕੋਈ ਚੈਨਲ ਕਰਦਾ ਹੋਊਗਾ, ਸਹੀ ਨਹੀਂ? ਇਹ 'ਚ ਤਾਂ ਹੈ ਰਾਜਾ ਵੜਿੰਗ ਵੀ ਦੁੱਧ ਧੋਤਾ ਨਹੀਂ ਗਾ ਨਾ ਪ੍ਰੋ Punjab ਨਾ ਜਿਹੜਾ ਇਹ ਵਿਵਾਦ ਜਿਹੜਾ ਖੜ੍ਹਾ ਹੋਇਆ ਨਾ ਰਾਜਾ ਵੜਿੰਗ ਵਾਲਾ, ਮਤਲਬ ਸਾਰੇ ਬੰਦੇ ਇੱਕੋ ਥਾਲੀ ਦੇ ਨੇ ਇਹ। ਪਰ ਕਿਤੇ ਨਾ ਕਿਤੇ ਇਹ ਹੋ ਸਕਦਾ ਵੀ ਚੱਲ ਜੇਕਰ ਜਿਹੜੇ ਇਹੋ ਜਿਹੇ ਸਵਾਲ ਇਲਜ਼ਾਮ ਲੱਗ ਰਹੇ ਨੇ ਹੁਣ ਪ੍ਰੋ Punjab 'ਤੇ, ਇਹ ਰਾਜਾ ਵੜਿੰਗ ਨੇ ਤਾਂ ਲਗਾਏ ਨੇ। ਆਪਾਂ ਮੈਂ ਚੀਜ਼ ਦੇਖੀ ਇੱਕ ਚੀਜ਼ ਅਤੇ ਪਰ ਚੈਨਲ ਖੋਲ੍ਹਣ ਲੱਗਿਆ, ਮੈਂ ਕਿਹਾ ਚੱਲ ਰਾਜਾ ਵੜਿੰਗ ਨੇ ਜਦੋਂ ਬੋਲਿਆ, ਮੈਂ ਚੈੱਕ ਕਰਕੇ ਦੇਖਦਾ ਵੀ ਕੀ ਵੀ ਰਾਜਾ ਵੜਿੰਗ ਕਿਉਂ ਇੰਨਾ ਨਾ ਹਾਈਪਰ ਜਾਂ ਕੋਈ ਤੱਤਾ ਇੰਨਾ ਹੋ ਗਿਆ ਵੀ ਉਹ ਚੈਨਲ ਦਾ ਨਾਮ ਲੈ ਕੇ ਬੋਲ ਰਿਹਾ। ਅੱਗੇ ਤਾਂ ਚਲੋ ਮਜ਼ਾਕ 'ਚ ਕਹਿੰਦਾ ਸੀ ਮੈਂ ਡੇਲੀ ਪੋਸਟ ਨੂੰ ਇੰਟਰਵਿਊ ਦੇਣੀ ਨਹੀਂ, ਮੈਂ ਉਹਨੂੰ ਦੇਣੀ ਨਹੀਂ, ਅੱਗੇ ਰਾਜਾ ਵੜਿੰਗ ਐਂ ਕਹਿੰਦਾ, ਪਰ ਅੱਜ ਲਾਈਵ ਉਹ ਕਹਿੰਦੀ ਬਹੁਤ ਭੜਾਸ ਕੱਢੀ। ਆਪਾਂ ਚੈਨਲ ਮੈਂ ਦੇਖਿਆ ਥੋੜ੍ਹਾ ਖੋਲ੍ਹ ਕੇ, ਮੈਂ ਕਈ ਪੋਸਟਾਂ ਦੇਖੀਆਂ ਕਾਫੀ ਰਾਜਾ ਵੜਿੰਗ ਦੇ ਖਿਲਾਫ ਹੀ ਸੀਗੀਆਂ। ਕਿਤੇ ਨਾ ਕਿਤੇ ਤਾਂ ਇਹ ਫਿਰ ਚੀਜ਼ 'ਤੇ ਜ਼ਰੂਰ ਹੁੰਦਾ, ਕਿਉਂਕਿ ਇਲੈਕਸ਼ਨ ਸਿਰ 'ਤੇ ਆ, ਚੈਨਲ ਨੂੰ ਕਿਸੇ ਇੱਕ ਲੀਡਰ ਦੇ ਖਿਲਾਫ ਹੀ ਹੋ ਜਾਣਾ ਇਹ ਵੀ ਗਲਤ ਆ। ਹਮੇਸ਼ਾ ਜੇਕਰ ਹੁਣ ਉੱਥੇ ਲੁਧਿਆਣਾ ਸੀਟ ਦੀ ਗੱਲ ਕਰਦੇ ਆ, ਉੱਥੇ ਰਣਵੀਰ ਸਿੰਘ ਬਿੱਟੂ ਆ, ਰਾਜਾ ਵੜਿੰਗ ਆ, ਅਸ਼ੋਕ ਪਰਾਸਰ ਆ ਅਤੇ ਆਪਣੇ ਅਕਾਲੀ ਦਲ ਦਾ ਉਮੀਦਵਾਰ ਉੱਥੋਂ ਕੌਣ ਆ?
ਤੇ ਇੱਕ ਆਜ਼ਾਦ ਖੜਾ, ਬਰਾੜ ਖੜਾ ਜੀ,
ਹਾਂ, ਕਮਲ ਕਰ, ਹਾਂ। ਅਤੇ ਅਕਾਲੀ ਦਲ ਦਾ ਉਮੀਦਵਾਰ ਹੈਗਾ ਉੱਥੋਂ ਮੇਸ਼ ਕਿਹੜਾ ਲਾਇਆ ਤਾ ਨਾ ਅਕਾਲੀ ਦਲ ਦਾ,
ਮੈਂ ਨਾਂ ਨਹੀਂ ਜਾਣਦੇ, ਚਲੋ ਅਕਾਲੀ ਦਲ ਦਾ ਵੀ ਉਮੀਦਵਾਰ ਆਪਾਂ ਕਹਿ ਸਕਦੇ ਹਾਂ ਜੀ।
ਅਤੇ ਉੱਥੋਂ ਮਤਲਬ ਤਿੰਨ ਚਾਰ ਤਾਂ ਹੈਗੇ ਨੇ ਨਾ, ਅਸ਼ੋਕ ਪਰਾਸ਼ਰ ਆਮ ਆਦਮੀ ਪਾਰਟੀ ਦੇ ਨੇ ਅਤੇ ਰਾਜਾ ਵੜਿੰਗ ਕਾਂਗਰਸ ਦੇ, ਰਵਨੀਤ ਸਿੰਘ ਬਿੱਟੂ ਹੈਗੇ ਨੇ ਅਕਾਲੀ ਦਲ ਦੇ, ਉਹਦੇ BJP ਦੇ, ਅਤੇ ਆਜ਼ਾਦ ਆ ਕਮਲਜੀਤ ਬਰਾੜ ਨਾ, ਉਹ ਸਿਮਰਨਜੀਤ ਸਿੰਘ ਮਾਨ ਪਾਰਟੀ ਦੇ, ਮਤਲਬ ਉਹਨੂੰ ਸਪੋਰਟ ਕਰ ਰਹੀ ਹੈ, ਪਰ ਕਿਤੇ ਨਾ ਆਜ਼ਾਦ ਖੜ੍ਹੇ ਨੇ। ਪਰ ਲਾ ਲਓ ਉੱਥੇ ਚਾਰਾਂ ਦਾ ਤੁਸੀਂ ਜੇਕਰ ਲਾਉਣੀ ਆ, ਹੁਣ ਇਹ ਤਾਂ ਹੈ ਨਹੀਂ ਵੀ ਇਕੱਲਾ ਰਾਜਾ ਵੜਿੰਗ ਹੀ ਗਲਤ ਆ। ਰਾਜਾ ਵੜਿੰਗ ਦੀਆਂ ਪੋਸਟਾਂ ਆਪਾਂ ਕਮੀ ਕੱਢ ਕੇ ਲਾਈ ਜਾਓ। ਇੰਦਰਾ ਗਾਂਧੀ ਦੀ ਮਾਂ ਵਾਲੀ ਪੋਸਟ ਬੜੀ ਵਾਇਰਲ ਹੋ ਰਹੀ ਆ ਨਾ।
ਇੱਕ ਗੱਲ ਮੈਂ ਹੋਰ ਕਹਿਣਾ, ਇੰਦਰਾ ਗਾਂਧੀ ਵੇਲੇ ਰਾਜਾ ਵੜਿੰਗ ਦੀ ਮੈਂ ਇੰਟਰਵਿਊ ਸੁਣੀ, ਉਹ ਕਹਿੰਦਾ ਮੈਂ 9 ਸਾਲ ਦਾ ਸੀ। ਉਸਨੇ ਜਦੋਂ ਦਾ ਲੁਧਿਆਣੇ ਪਹਿਲੀ ਵਾਰ 84 ਵੇਲੇ, ਅਸੀਂ 84 ਦਾ ਦੁੱਖ ਅਸੀਂ ਵੀ ਜਾਣਦੇ ਹਾਂ, ਜਿਨ੍ਹਾਂ ਦੇ ਮਾਪਿਆਂ ਨੇ ਦੁੱਖ ਝੱਲੇ ਸਾਰੇ ਹੀ ਜਾਣਦੇ। ਰਾਜਾ ਵੜਿੰਗ ਕਹਿੰਦਾ, ਉਹਨੇ ਪੋਸਟ ਪਾਈ ਕਿ ਮੈਂ ਤਾਂ 9 ਸਾਲ ਦਾ ਸੀ, ਮੈਨੂੰ ਕੁਝ ਨਹੀਂ ਪਤਾ, ਪਾਰਟੀ ਨੇ ਜੋ ਕੁਝ ਕੀਤਾ ਠੀਕ ਆ। ਸਿੱਧੂ ਮੂਸੇਵਾਲੇ ਨੇ ਵੀ ਕਿਹਾ, ਕਹਿੰਦਾ ਮੈਂ ਦੁੱਖ ਜ਼ਰੂਰ ਮੰਨਦਾ, ਪਰ ਡਾਕਟਰ ਮਨਮੋਹਨ ਸਿੰਘ ਨੇ ਵੀ ਗਲਤੀ ਮੰਨੀ ਹੋਣਾ। ਚਲੋ ਆਪਾਂ ਪਾਰਟੀਆਂ ਨੂੰ, ਇਸ ਮੁੱਦਾ ਬਹੁਤ ਗੰਭੀਰ ਆ ਤੇ ਨਹੀਂ ਜਾਣਾ ਚਾਹੁੰਦੇ, ਪਰ ਗੱਲ ਕਰਦੇ ਹਾਂ ਮੀਡੀਆ ਦੀ। ਉਸਨੇ ਕਿਹਾ ਵੀ ਮੈਨੂੰ ਦੁੱਖ ਆ 84 ਵੇਲਿਆਂ ਦਾ ਸਾਰਾ ਕੁਝ, ਉਹ ਮੇਰਾ ਵਿਰੋਧ ਕਰ ਲੈਣ। ਮੀਡੀਆ ਦਾ ਕੀ ਕੰਮ ਆ ਵੀ ਉਹ ਚੀਜ਼ ਨੂੰ ਸਾਰਾ ਜੱਗ ਜ਼ਾਹਰ ਕਰਨਾ ਜੀ, 84 ਵੇਲੇ ਰਾਜਾ ਵੜਿੰਗ ਤਸਵੀਰਾਂ ਪਾਉਂਦਾ, ਇੰਦਰਾ ਗਾਂਧੀ ਮੇਰੀ ਮਾਂ, 84 ਵੇਲੇ ਇਹ ਕੁਝ ਹੋਇਆ, ਤੁਸੀਂ ਰਾਜਾ ਵੜਿੰਗ ਦੇ ਨਾਲ ਹੋ। ਇਹ ਚੀਜ਼ਾਂ ਦਿਖਾਉਣੀਆਂ ਮੀਡੀਆ ਦਾ ਕੰਮ ਹੈ ਜਾਂ ਨਹੀਂ? ਇਹ ਮੇਰੇ ਸਵਾਲ ਦਾ ਜਵਾਬ ਦਿੱਤਾ ਜਾਵੇ।
ਤਰਨ, ਇਹ ਕੰਮ ਮੀਡੀਆ ਦਾ ਨਹੀਂ ਹੈਗਾ, ਇਹ ਸਵਾਲ ਲੋਕਾਂ ਦੇ ਮੀਡੀਆ ਤੋਂ ਬਣਦੇ ਨੇ। ਆਪਾਂ ਨਹੀਂ ਕਿਸੇ, ਆਪਾਂ ਨੂੰ ਮਤਲਬ ਆਪਣੀ ਗੱਲ, ਆਪਾਂ ਨੇ ਲੋਕਾਂ ਦੀ ਵੀ ਗੱਲ ਸੁਣਨੀ ਆ, ਆਪਾਂ ਲੀਡਰਾਂ ਦੀ ਵੀ ਸੁਣਨੀ ਆ, ਆਪਾਂ ਵਿਰੋਧੀ ਦੀ ਵੀ ਸੁਣਨੀ ਆ, ਸੱਤਾ ਧਿਰ ਦੀ ਵੀ ਸੁਣਨੀ ਆ। ਮੀਡੀਆ ਦਾ ਕੰਮ ਹੁੰਦਾ ਤਾਂ ਮੀਡੀਆ ਹੁੰਦੀ ਆ ਇੱਕ, ਮਤਲਬ ਹੁੰਦਾ ਨਹੀਂ ਥੰਮ ਕਾਹਦੇ ਕਹਿੰਦੇ ਮੀਡੀਆ ਨੂੰ ਆਪਾਂ, ਹਾਂ, ਸੰਭਾਲਣਾ।
ਸੰਭਾਲਣਾ ਸਮਾਜ ਨੂੰ।
ਆਪਾਂ ਨੇ ਸਾਰਾ ਕੁਝ ਦੇਖਣਾ, ਆਪਾਂ ਨੇ ਜਿਹੜਾ ਆਪਣਾ ਬਿਆਨ ਹੁਣ ਆਪਣੇ ਆਪਾਂ ਹੁਣ ਬੈਠੇ ਹਾਂ, ਆਪਾਂ ਕੁਝ ਬੋਲਦੇ ਹਾਂ, ਆਪਣੇ ਜਿਹੜੇ ਬਿਆਨ ਨੇ, ਆਪਣੇ ਬੋਲ ਨੇ, ਬਹੁਤ ਲੋਕਾਂ ਨੇ ਸੁਣਨੇ ਆ ਤਰਨ ਇਹ, ਹੈ ਨਾ? ਜਿੱਥੇ ਵੀ ਜਾਣੀ ਵੀਡੀਓ ਲੋਕ ਸੁਣਨਗੇ ਆਪਾਂ ਨੂੰ, ਕਿਉਂਕਿ ਮੀਡੀਆ ਦਾ ਬਹੁਤ ਪ੍ਰਭਾਵ ਪੈਂਦਾ ਲੋਕਾਂ ਦੇ ਜੀਵਨ ਦੇ ਉੱਤੇ ਵੀ, ਲੋਕਾਂ ਦੇ ਸੋਚ ਦੇ ਉੱਤੇ ਵੀ। ਜੇਕਰ ਮੀਡੀਆ ਹੁਣ ਤਾਂ ਆਪਾਂ ਇੱਕ ਪਾਸੇ ਨੂੰ ਹੋ ਕੇ ਦਿਖਾਈ ਜਾਵਾਂਗੇ, ਆਪਾਂ ਲੀਡਰਾਂ ਦੀ ਹੁਣ ਆਪਾਂ ਨੇ ਸਿਰਫ ਲੋਕਾਂ, ਆਪਾਂ ਨੇ ਸਵਾਲ ਕਰ ਸਕਦੇ ਹਾਂ, ਆਪਾਂ ਸਵਾਲ ਕਰ ਸਕਦੇ, ਨਾ ਕਿ ਆਪਾਂ ਲੋਕਾਂ ਦੇ ਮੂੰਹ 'ਚ ਨਾ ਕਿਸੇ ਲੀਡਰ ਦੀ ਆਪਾਂ ਕਰਕੇ ਵੀ ਮਤਲਬ ਲਾ ਵੀ ਕਿਸੇ ਦੀ ਬਦਨਾਮੀ ਕਰਨ ਚੱਕਰ ਦੇ ਵਿੱਚ ਆਪਾਂ ਥੋੜ੍ਹਾ ਮੋਟਾ ਗਲਤ ਬਿਆਨਬਾਜ਼ੀ ਕਰੀਏ। ਆਪਾਂ ਇਹ ਚੀਜ਼ ਨਹੀਂ ਕਰ ਸਕਦੇ, ਆਪਾਂ ਲੋਕਾਂ ਦੀ ਰਾਏ ਲੈ ਸਕਦੇ ਹਾਂ, ਆਪਾਂ ਲੀਡਰ ਨੂੰ ਸਵਾਲ, ਲੋਕਾਂ ਦੇ ਸਵਾਲ ਆਪਾਂ ਲੀਡਰ ਨੂੰ ਪੁੱਛ ਸਕਦੇ ਹਾਂ।
ਪਰ ਇੱਕ ਗੱਲ ਮੈਂ ਲੋਕ ਜੀ, ਪਰ ਇੱਕ ਗੱਲ ਹੋਰ ਲਵੀ ਸੇ, ਮੈਂ ਇਹ ਵੀ ਗੱਲ ਕਰਦਾ ਕਿ ਲੋਕਾਂ ਨੂੰ ਥੋੜ੍ਹੀਆਂ ਜਿਹੀਆਂ ਮਿਰਚਾਲੀਆਂ, ਮਸਾਲੇਦਾਰ ਜਾਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਵੀ ਹਾਂ, ਉਹ ਖਬਰਾਂ ਵਧੀਆ ਲੱਗਦੀਆਂ ਨੇ।
ਕ੍ਰਿਸਪੀ ਜੀ ਆ।
ਮੈਂ ਕਈ ਚੈਨਲ 'ਤੇ ਖਬਰਾਂ ਕਰਦਾ ਰਿਹਾ, ਕਹਿੰਦੇ ਬ੍ਰੇਕਿੰਗ ਨਿਊਜ਼ ਇਸ ਤਰੀਕੇ ਨਾਲ ਬਣਾਓ ਕਿ ਲੋਕ ਕੰਫਿਊਜ਼ ਦੇ ਹੋਣ, ਸੁਣਨ ਇੰਟਰਸਟ ਨਾਲ। ਕੁਛ ਤਾਂ ਲੋਕ ਆਪਣੇ ਇਹੋ ਜਿਹੇ ਹੋ ਚੁੱਕੇ ਨੇ, ਹਨਾ। ਸਿੱਧੂ ਮੂਸੇਵਾਲੇ ਦੀ ਮੈਂ ਗੱਲ ਤਾਂ ਕਰਨ ਲੱਗਿਆ, ਉਹਨੇ ਕਈ ਚੈਨਲਾਂ ਦੇ ਨਾਲ ਹੈ ਤਕੜਿਆਂ ਦੇ, ਉਹ ਕਹਿੰਦੇ ਵੀ ਤੁਸੀਂ ਮੇਰੇ ਭਾਈ ਇਹੋ ਜਿਹੀ ਖਬਰਾਂ ਕਿਉਂ ਚਲਾਉਂਦੇ ਹੋ?
ਹਾਂ
ਉਹ ਕਹਿੰਦਾ ਤੁਹਾਡੀ ਪੋਜ਼ੀਟਿਵ ਖਬਰ ਹੀ ਨਹੀਂ ਚੱਲਦੀ, ਤੁਹਾਡੀ ਤਾਂ ਨੈਗੇਟਿਵ ਖਬਰ ਚੱਲਦੀ ਆ। ਜਦੋਂ ਜਿਉਂਦਾ ਸੀ, ਮੈਂ ਇੱਕ ਦੋ ਇੰਟਰਵਿਊ ਸੁਣੀ ਆ। ਇਸੇ ਤਰੀਕੇ ਦੇ ਨਾਲ ਚਰਨਜੀਤ ਚੰਨੀ ਦੇ ਜਿਹੜੀ ਗੱਲ ਚੱਲ ਰਹੀ ਆ, ਉਹ ਕਹਿੰਦੇ ਪੋਜ਼ੀਟਿਵ ਖਬਰ ਘੱਟ ਚੱਲਦੀ ਆ, ਨੈਗੇਟਿਵ ਖਬਰ ਵੱਧ ਚੱਲਦੀ ਆ।
ਹਾਂ
ਲੋਕ ਝੂਠੀ, ਨੈਗੇਟਿਵ ਤੇ ਜਿਹੜੀ ਜ਼ਿਆਦਾ ਮਸਾਲੇਦਾਰ ਖਬਰ ਦੇਖ ਕੇ ਖੁਸ਼ ਨੇ, ਜਿਹੜੀ ਚੰਗੀ ਖਬਰ ਆ, ਸ਼ੁੱਧ ਖਬਰ ਆ, ਉਹ ਦੇਖ ਕੇ ਨਹੀਂ ਖੁਸ਼ ਹੈਗੇ।
ਹੂੰ ਤਾਂ ਇਹ ਤਾਂ ਹੈ। ਹੁਣ ਆਪਾਂ ਵੀ ਤਾਂ ਚੈਨਲ 'ਚ ਆਪਾਂ ਕਰਦੇ ਹਾਂ, ਆਪਾਂ ਕੰਮ ਕਰੇ ਆ, ਆਪਾਂ ਨੂੰ ਕੀ ਹੁੰਦਾ ਜੀ, ਆਪਾਂ ਜਦੋਂ ਆਪਾਂ ਨਾ ਖਬਰ ਪਾਉਂਦੇ ਹਾਂ, ਆਪਾਂ ਅੱਜ ਕੱਲ੍ਹ ਤਾਂ ਨਾ ਕੀ ਚੱਕਰ, ਅੱਜ ਕੱਲ੍ਹ ਪੱਤਰਕਾਰੀ ਤਾਂ ਬਹੁਤ ਘੱਟ ਰਹਿ ਗਈ। ਮੀਡੀਆ ਦਾ ਸਿਰਫ ਬਿਜ਼ਨਸ ਹੋ ਗਿਆ ਇੱਕ ਤਰ੍ਹਾਂ ਦਾ। ਪਹਿਲਾਂ ਹੁੰਦੇ ਸੀ ਪੁਰਾਣੇ ਜ਼ਮਾਨੇ ਜਦੋਂ ਪ੍ਰੈਸ ਨਾ, ਜਦੋਂ ਲੋਕ ਕਹਿੰਦੇ ਵੀ ਕਲਮ ਦੀ ਨਾ ਇੱਕ ਇੱਕ ਸ਼ਬਦ ਬੰਦਾ ਦੇਖ ਕੇ ਲਿਖਦਾ ਸੀ। ਅੱਜ ਕੱਲ੍ਹ ਤਾਂ ਉਹ ਚੀਜ਼ ਰਹਿ ਗਈ। ਆਪਾਂ ਕਈ ਚੈਨਲ ਅਜਿਹੇ ਦੇਖ ਸਕਦੇ ਜਿਹਦੇ ਵਿੱਚ ਸਿਰਫ ਹੁੰਦਾ ਨਹੀਂ, ਜਿਵੇਂ ਆਪਾਂ ਖਬਰ ਪੜ੍ਹਨ ਦਾ ਸੈਂਸ, ਬੰਦੇ ਨੂੰ ਖਬਰ ਪੜ੍ਹਨ ਦੀ ਸੈਂਸ ਹੁੰਦੀ ਅਤੇ ਬੰਦਾ ਐਂ ਬੋਲ ਰਿਹਾ ਹੁੰਦਾ ਜੀ, ਉਹ ਫਲਾਣਾ ਚੱਕਤਾ ਜੀ, ਐਂ ਕਰਤਾ, ਚੱਲ ਥੱਪੜ ਥੱਪੜ ਕਰਤਾ, ਉਹ ਕਰਤਾ, ਫਲਾਣਾ ਕਰਤਾ ਨਾ। ਇਹ ਚੀਜ਼ਾਂ ਗਲਤ ਨੇ। ਜਿਹੜਾ ਲੋਕਾਂ ਨੂੰ ਆਪਾਂ ਖਬਰ ਦੇਣੀ ਆ, ਆਪਾਂ ਜਾਣਕਾਰੀ ਦੇਣੀ ਆ, ਉਹਨੂੰ ਆਪਾਂ ਨੂੰ ਸਹੀ ਤਰੀਕੇ ਨਾਲ ਦੇਣੀ ਚਾਹੀਦਾ। ਨਹੀਂ ਚੱਲ ਆਪਣਾ ਮੁੱਦਾ ਅੱਜ ਦਾ ਇਹ ਨਹੀਂ ਗਾ, ਆਪਾਂ ਗੱਲ ਕਰਦੇ ਹਾਂ ਵੀ ਜਿਵੇਂ ਮੀਡੀਆ ਦਾ ਜਿਹੜੀ ਆਜ਼ਾਦੀ, ਆਪਾਂ ਇੱਕ ਪਾਸੇ ਆਪਾਂ ਪੱਤਰਕਾਰ ਹਾਂ, ਆਪਾਂ ਆਜ਼ਾਦੀ ਭਾਲਦੇ ਹਾਂ ਵੀ ਮੀਡੀਆ ਆਜ਼ਾਦ ਹੋਣਾ ਚਾਹੀਦਾ ਹੈ ਨਾ, ਪਰ ਆਪਾਂ ਤਾਂ ਨਾ ਆਪਣੇ ਉੱਪਰ ਜਿਹੜੇ ਪੈਰ ਆਪਣੇ ਆਪ ਹੀ ਰਖਾਉਂਦੇ ਹਾਂ ਕਿਸੇ ਦਾ।
ਇੱਕ ਗੱਲ ਹੋਰ ਲਖਵੀਰ ਕਰਦਾ, ਮੈਂ ਤੁਹਾਡੀ ਗੱਲ ਕੱਟ ਰਹੀ ਹਾਂ। ਵੱਡੇ ਅਦਾਰੇ ਸੈਟਲਾਈਟ ਚੈਨਲ ਨੇ, ਇੱਕ ਪਾਸੇ ਭਗਵੰਤ ਮਾਨ ਰੋਡ ਸ਼ੋਅ ਕਰਨ ਆਉਂਦਾ, ਉਹ ਚੀਜ਼ ਦਿਖਾਈ ਜਾਂਦੇ, ਦੂਜੇ ਪਾਸੇ ਵਿਰੋਧ ਜਿਹੜੇ ਕਰਦੇ ਨੇ, ਕੱਚੇ ਮੁਲਾਜ਼ਮ ਵਿਰੋਧ ਕਰਦੇ ਨੇ। ਸਮਰਾਲੇ ਕੱਚੇ ਮੁਲਾਜ਼ਮਾਂ ਨੇ ਵਿਰੋਧ ਕੀਤਾ ਤੇ ਉੱਥੇ ਨੌਜਵਾਨ ਦੀ ਕੁੱਟਮਾਰ ਹੋਈ ਆ ਖਰੜ, ਤੇ ਉੱਥੇ ਹੀ ਅਨੰਦਪੁਰ ਸਾਹਿਬ ਬੁਰਾ ਹਾਲ ਹੋਇਆ। ਉਹ ਚੀਜ਼ਾਂ ਨਾ ਤਾਂ ਵੱਡੇ ਚੈਨਲਾਂ ਨੇ ਦਿਖਾਈਆਂ। ਪੀਟੀਸੀ ਚੈਨਲ ਦਾ ਮੈਂ ਤਾਂ ਨਾਂ ਲਿਆ, ਪੀਟੀਸੀ ਚੈਨਲ ਵਿਰੋਧ 'ਚ ਦਿਖਾ ਰਿਹਾ ਕਿਉਂਕਿ ਉਹ ਇੱਕ ਪਾਰਟੀ ਧੜੇ ਦਾ ਚੈਨਲ ਆ ਤੇ ਉਹਨੇ ਦਿਖਾਈਆਂ, ਪਰ ਹੋਰ ਮੀਡੀਆ ਸੁੱਤਾ ਪਿਆ ਵੀ ਭਗਵੰਤ ਮਾਨ ਦੇ ਰੋਡ ਸ਼ੋਅ ਵੀ ਫੁੱਲਾਂ ਦੀ ਵਰਖਾ ਸਾਰੇ ਦਿਖਾਈ ਜਾਂਦੇ ਨੇ, ਅੱਖ 'ਚ ਫੁੱਲ ਵੱਜੇ ਸਭ ਨੇ ਭਗਵੰਤ ਮਾਨ ਦਾ ਦਿਖਾਇਆ, ਪਰ ਜਿਹੜੇ ਨੌਜਵਾਨਾਂ ਦੇ ਡਾਂਗਾਂ ਸੋਟੇ ਵੱਜੇ ਨੇ, ਜਿਹੜੇ ਨੌਜਵਾਨ ਕੁੱਟੇ ਨੇ, ਜਿਹੜੇ ਨੌਜਵਾਨਾਂ ਦੀ ਪੁਲਿਸ ਨੇ ਪੱਗਾਂ ਲਾਹੀਆਂ, ਉਹ ਚੀਜ਼ਾਂ ਮੀਡੀਆ ਨੇ ਨਹੀਂ ਦਿਖਾਇਆ। ਸੈਟਲਾਈਟ ਚੈਨਲ ਬਹੁਤ ਘੱਟ ਦਿਖਾਉਂਦਾ, ਸੈਟਲਾਈਟ ਚੈਨਲ ਨੂੰ ਆਉਂਦੀ ਹੈ ਐਡਵਰਟਾਈਜ਼ਮੈਂਟ, ਕਰੋੜਾਂ ਰੁਪਏ ਦਾ ਬਿਜ਼ਨਸ ਆਉਂਦਾ। ਭਗਵੰਤ ਮਾਨ ਦੀ ਸਰਕਾਰ ਦਾ ਅਸੀਂ ਵਿਰੋਧ ਨਹੀਂ ਕਰਦੇ, ਪਰ ਭਗਵੰਤ ਮਾਨ ਦੀ ਸਰਕਾਰ ਨੇ ਵਿਗਿਆਪਨਾਂ ਤੇ ਕਿੰਨਾ ਪੈਸਾ ਲਾਇਆ। ਤਾਮਿਲਨਾਡੂ, ਕਰਨਾਟਕਾ, ਕੇਰਲਾ ਦੇ ਵਿੱਚ ਅਖਬਾਰਾਂ ਦੇ ਪਹਿਲੇ ਪੰਨੇ ਤੇ ਲਿਖਿਆ ਹੁੰਦਾ ਸੀਗਾ ਕਿ Punjab 'ਚ ਅਸੀਂ ਇਹ ਕੁਝ ਕਰਤਾ। ਮੀਡੀਆ ਦਾ ਯੋਗਦਾਨ ਮੈਂ ਤਾਂ ਦੱਸਦਾ, ਬਹੁਤ ਕੁਝ ਅੱਜ ਪੈਸਿਆਂ ਦੇ ਦੇਣ ਤੇ ਚੱਲ ਪਿਆ। ਸਰਕਾਰਾਂ ਪੀਟੀਸੀ ਚੈਨਲ ਦਾ ਮੈਂ ਤਾਂ ਲੈਣਾ, ਜਦੋਂ ਉਹਦੇ ਮੁੰਡਾ ਸੁੱਚਾ ਸਿੰਘ ਲੰਗਾਹ ਦੇ ਮੁੰਡੇ ਨੇ ਕੀਤਾ, ਪੀਟੀਸੀ ਨੇ ਉਹ ਖਬਰ ਨਹੀਂ ਚਲਾਈ ਕਿਉਂਕਿ ਅਕਾਲੀਆਂ ਦਾ ਬੰਦਾ।
ਹਾਂ,
ਬਹੁਤ ਕੁਛ ਆ ਜਿਹੜਾ ਦਿਖਾਉਣ ਨੂੰ, ਬਹੁਤ ਕੁਝ ਬੋਲਣ ਨੂੰ ਆ।
ਸਾਨੂੰ ਉਹੀ ਚੱਕਰ ਆ।
ਜੇ ਅਸੀਂ ਬੋਲਣ ਲੱਗ ਗਏ, ਸਾਡੇ ਇਸ ਨਿਊਜ਼ ਤੇ ਵੀ, ਆ ਖਬਰ ਤੇ ਵੀ, ਸਾਡੇ ਪੋਡਕਾਸਟ ਤੇ ਵੀ ਸਟ੍ਰਾਈਕ ਵੱਜ ਸਕਦੀ ਆ। ਲਖਵੀਰ, ਅੱਜ ਆਪਾਂ ਸਹੀ ਗੱਲਾਂ ਕਰਦੇ ਹਾਂ, ਕੱਲ੍ਹ ਨੂੰ ਆਪਾਂ ਨੂੰ ਕੋਈ ਪੈਸਾ ਦਿਓ, ਕਿਉਂਕਿ ਆਪਾਂ ਇੱਕ ਆਮ ਮੁੱਢਦੇ ਹਾਂ, ਆਪਾਂ ਉਹਦੇ ਨਾਲ ਲੱਗਾਂਗੇ, ਕਰਾਂਗੇ। ਪਰ ਜੇ ਤੁਸੀਂ ਨਿਰਪੱਖ ਪੱਤਰਕਾਰੀ ਨਹੀਂ ਕਰਦੇ, ਤੁਸੀਂ ਨਿਰਪੱਖ ਕਿਸੇ ਚੀਜ਼ ਦੀ ਪੜਚੋਲ ਨਹੀਂ ਕਰਦੇ, ਉਹ ਵੀ ਗੈਰ ਕਾਨੂੰਨੀ ਹੈ।
ਤੁਹਾਨੂੰ ਪੱਤਰਕਾਰੀ ਦਾ ਨਿਰਪੱਖ ਹੋਣੀ ਚਾਹੀਦੀ। ਹੁਣ ਨਿਰਪੱਖ ਹੁਣ ਆਪਾਂ ਲਾ ਲਓ, ਇਹ ਕੰਮ ਵਿਗਾੜਿਆ ਕਿਹਨੇ ਆ? ਕੰਮ ਮੀਡੀਆ ਨੇ ਵਿਗਾੜਿਆ। ਹੁਣ ਲਾ ਲਓ ਕੋਈ ਚੈਨਲ ਕਿਸੇ ਧਿਰ ਦਾ, ਕੋਈ ਚੈਨਲ ਕਿਸੇ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾਲ ਜੁੜਿਆ ਹੋਇਆ। ਇਹ ਤਾਂ ਫਿਰ ਇਹ ਤਾਂ ਹੁਣ ਲੀਡਰਾਂ ਦੇ ਆਪੋ ਆਪਣੇ ਚੈਨਲ ਹੋ ਗਏ ਨਾ ਫਿਰ। ਜਦ ਕਿ ਚਾਹੀਦਾ ਕੰਮ ਨਿਰਪੱਖ ਚਾਹੀਦਾ। ਹੁਣ ਜੇਕਰ ਲੋਕਾਂ ਦੇ ਕੋਲ ਸਹੀ ਜਾਣਕਾਰੀ ਪਹੁੰਚੂਗੀ ਤਾਂ ਤਾਂ ਹੀ ਲੋਕ ਅਵੇਅਰ ਹੋਣਗੇ, ਹੈ ਨਾ ਜੀ? ਨਹੀਂ ਤਾਂ ਆਪਾਂ ਕੀ ਚੱਕਰ ਆ, ਹੁਣ ਫਲਾਣੀ ਸਰਕਾਰ ਆ ਗਈ, ਉਹਨੇ ਉਹ ਚੈਨਲ ਪੰਜ ਸੱਤ ਖਰੀਦ ਲਏ ਵਧੀਆ ਵਧੀਆ ਜਿਹੜੇ ਚੱਲਦੇ ਨੇ, ਜਿਹਨਾਂ ਦੀ ਰੀਚ ਚੰਗੀ ਆ, ਉਹ ਚੈਨਲ ਨੂੰ ਦਿਖਾਈ ਜਾਊਗਾ ਉਹਨਾਂ ਦੀ ਹੱਕ ਦੀ ਗੱਲ। ਲੋਕਾਂ ਕੋਲ ਉਹੀ ਚੀਜ਼ ਪਹੁੰਚਦੀ, ਅੰਦਰ ਖਾਤੇ ਕੀ ਆ, ਬਾਹਰ ਖਾਤੇ ਕੀ ਆ, ਆਪਾਂ ਨੂੰ ਪਤਾ ਨਹੀਂ। ਹੁਣ ਤੁਸੀਂ ਗੱਲ ਕੀਤੀ ਆ ਅਜੀ ਵਿਰੋਧ ਵਾਲੀ, ਤੇ ਕੱਲ੍ਹ ਹੋਇਆ, ਚੱਲੀ ਆ ਖਬਰ ਕਿਤੇ?
ਕਿਸੇ ਨੇ ਨਹੀਂ ਚਲਾਈ, ਕੱਚੇ ਮੁਲਾਜ਼ਮਾਂ ਦੇ ਡੰਡੇ ਪਏ ਨੇ।
ਬਹੁਤ ਘੱਟ ਚੈਨਲ, ਹਾਂ, ਬਹੁਤ ਘੱਟ ਚੈਨਲ ਚੱਲੀ ਆ। ਜਦ ਕਿ ਇਹ ਚੀਜ਼ਾਂ ਦਿਖਾਉਣੀ ਜ਼ਰੂਰੀ ਆ ਸਰਕਾਰ ਦੇ, ਇਹ ਚੀਜ਼ ਦਿਖਾਉਣੀ ਜ਼ਰੂਰੀ ਆ ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਜੇਕਰ ਸਰਕਾਰ ਦੇ ਨਾ ਪੋਜ਼ੀਟਿਵ ਕੰਮ ਨੇ, ਨੈਗੇਟਿਵ ਕੰਮ ਵੀ ਦਿਖਾਓ ਨਾ।
ਆਪਾਂ ਇਹ ਨਹੀਂ ਕਹਿੰਦੇ ਵੀ ਹਮੇਸ਼ਾ ਪੋਜ਼ੀਟਿਵ ਚੱਲੋ, ਵੀ ਆਹ ਸਰਕਾਰ ਦਾ ਪੋਜ਼ੀਟਿਵ ਕੰਮ ਆ ਜੀ, ਉਹ ਦਿਖਾ ਦਿਓ, ਸੜਕ ਬਣਾਤੀ, ਕੰਮ ਵਧੀਆ ਕਰਤਾ ਬਣਾ ਦਿਓ। ਜਿੱਥੇ ਦਾ ਨਾ ਵਿਰੋਧ ਹੋ ਰਿਹਾ ਜਾਂ ਕੁਛ ਹੋ ਰਿਹਾ, ਸਰਕਾਰ ਦੇ ਕੋਈ ਸਵਾਲ ਚੱਕ ਰਹੇ, ਉਹ ਵੀ ਚੀਜ਼ ਦਿਖਾਓ ਨਾ, ਤਾਂ ਜੋ ਭਗਵੰਤ ਮਾਨ ਕੀ ਸਾਨੂੰ ਪਤਾ ਲੱਗੇ ਵੀ ਹਾਂ ਆਹ ਕੁਝ ਹੋ ਰਿਹਾ, ਅਸੀਂ ਇਹਦਾ ਸੁਧਾਰ ਕਰੀਏ।
ਤੇ ਜੀ
ਹੁਣ ਕੱਲ੍ਹ ਹੁਣ ਵਿਰੋਧ ਹੋਇਆ, ਜੇਕਰ ਖਬਰ ਚੱਲਦੀ ਨੈਸ਼ਨਲ ਮੀਡੀਆ ਕੋਈ ਦਿਖਾਉਂਦਾ, ਕਿਸੇ ਸੈਟਲਾਈਟ ਚੈਨਲ ਚੱਲਦੀ ਖਬਰ ਇਹ ਵੀ ਆਹ ਜਗ੍ਹਾ 'ਤੇ ਵਿਰੋਧ ਹੋਇਆ, ਵੀ ਆਹ ਲੋਕਾਂ ਦੀਆਂ ਮੰਗਾਂ ਨੇ, ਮੁੱਖ ਮੰਤਰੀ ਸਾਹਿਬ ਕੋਲ ਖਬਰ ਪਹੁੰਚਦੀ। ਕਈ
ਨਹੀਂ, ਮੁੱਖ ਮੰਤਰੀ ਦੇ ਤਾਂ ਉੱਥੇ ਕਾਫਲਾ ਲੰਘਿਆ ਜਾ ਰਿਹਾ, ਮੁੱਖ ਮੰਤਰੀ ਦੇ ਤੱਕ ਹਾਏ ਨਹੀਂ ਨਿਕਲ ਗਏ ਲੋਕੀ।
ਕਈ ਵਾਰ ਅਣਗਹਿਲੀ
ਚੰਨੀ ਵੇਲੇ ਨਿਕਲ ਕੇ ਮਿਲ ਲੈਂਦਾ ਸੀ, ਚਾਹੇ 111 ਦਿਨ ਰਿਹਾ, ਪਰ ਭਗਵੰਤ ਮਾਨ ਦੀ ਕਾਰ ਮੂਹਰੇ ਕਾਲੀਆਂ ਝੰਡੀਆਂ ਨੌਜਵਾਨ ਦਿਖਾਉਂਦੇ।
ਦਿਖਾਉਂਦੇ
ਮੈਂ ਇੱਥੇ ਤਸਵੀਰਾਂ ਵੀ ਕਹਿਣਾ ਵੀ ਐਡੀਟਰ ਨੂੰ ਇੱਥੇ ਤਸਵੀਰਾਂ ਵੀ ਲਾਈਆਂ ਜਾਣ, ਉੱਥੇ ਕਾਲੀਆਂ ਝੰਡੀਆਂ ਦਿਖਾ ਰਹੇ ਸੀ ਸਮਰਾਲੇ ਦੇ ਵਿੱਚ ਜਦੋਂ ਵਿਰੋਧ ਹੋਇਆ।
ਤਾਂ ਉਹ ਗੱਲ ਆਪਾਂ ਮੰਨਦੇ ਹਾਂ, ਕਿਉਂਕਿ ਉਸ ਟਾਈਮ ਅੱਜ ਦਾ ਸਮਾਂ ਹੈਗਾ ਜਿਹੜਾ ਇਲੈਕਸ਼ਨ ਦਾ ਸਮਾਂ ਨਾ, ਕਿਤੇ ਨਾ ਕਿਤੇ ਜਦੋਂ ਚੋਣ ਪ੍ਰਚਾਰ ਹੁੰਦਾ ਜਾਂ ਕੁਛ ਹੁੰਦਾ ਤਾਂ ਲੋਕਾਂ ਦਾ ਕਾਫੀ ਵੱਡਾ ਕਾਫਲਾ ਹੁੰਦਾ। ਅਜਿਹੇ 'ਚ ਇੱਕ ਮੁੱਖ ਮੰਤਰੀ ਉੱਤਰ ਕੇ ਜਾਵੇ, ਕਿਉਂਕਿ ਸਿਕਿਉਰਿਟੀ ਸੁਰੱਖਿਆ ਅਤੇ ਸਿਕਿਉਰਿਟੀ ਦਾ ਬੜਾ ਉਹ ਹੁੰਦਾ, ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਦੇਖਣੀਆਂ ਪੈਂਦੀਆਂ। ਇਹ ਤੋਂ ਬਾਅਦ ਹੀ ਨਾ ਕਿ ਹੈ ਨਾ ਕੋਈ ਮੁੱਖ ਮੰਤਰੀ ਵਿਰੋਧ ਹੁੰਦਾ, ਮੁੱਖ ਮੰਤਰੀ ਦੇ ਫੁੱਲ ਵੱਜਿਆ ਦੀ, ਉਹਦੇ ਵਿੱਚ ਸਿਕਿਉਰਿਟੀ ਦੇ ਸਵਾਲ ਖੜ੍ਹੇ ਹੁੰਦੇ ਨੇ ਵੀ ਉਹ ਫੁੱਲ ਕਿਵੇਂ ਵੱਜ ਗਏ, ਕਿਉਂਕਿ ਸਿਕਿਉਰਿਟੀ ਜ਼ਿੰਮੇਵਾਰੀ ਹੁੰਦੀ ਸਾਰੀ ਇੱਕ ਤਰ੍ਹਾਂ ਦਾ ਉਹਦੇ ਪੂਰੇ Punjab ਦਾ ਮੁੱਖ ਮੰਤਰੀ, ਪੂਰਾ Punjab ਉਹਦੇ ਅੰਡਰ ਆ, ਪ੍ਰੋਟੋਕਾਲ ਹੁੰਦਾ, ਉਹਦੇ ਫੁੱਲ ਲੱਗਿਆ ਕਿਤੇ ਨਾ ਕਿਤੇ, ਕਿਉਂਕਿ ਨਾ ਜਿਹੜੇ ਲੋਕਾਂ ਕੋਲ ਫੁੱਲ ਜਾਣ ਸਾਰੇ ਚੀਜ਼ ਚੈੱਕ ਹੁੰਦੀ ਆ, ਹੈ ਨਾ।
ਪ੍ਰੋਟੋਕਾਲ ਹੁੰਦਾ।
ਆਪਾਂ ਕਹਿੰਦੇ ਬੀੜੀ 'ਚ ਫੁੱਲ ਦਿੰਦੇ ਸੀ, ਇਹ ਦੇਣੇ ਪੈਂਦੇ ਨੇ ਉਹਨਾਂ ਦੀ ਚੀਜ਼ ਚੈੱਕ ਹੁੰਦੀ ਆ ਹਰੇਕ ਚੀਜ਼, ਕਿਉਂਕਿ ਫੁੱਲਾਂ ਦੇ ਵਿੱਚ ਕੱਲ੍ਹ ਨੂੰ ਕੋਈ ਹੋਰ ਚੀਜ਼ ਮਾਰਦੇ ਯਾਰ, ਜੇ ਫੁੱਲ ਮਾਰਦੇ ਆ ਕੁਛ ਵੀ, ਹਾਂ ਇਹੋ ਜਿਹਾ ਗੱਲ ਬੜੇ ਪਹਿਲਾਂ ਪਏ ਨੇ।
ਜੁੱਤੀਆਂ ਵੀ ਪਈਆਂ ਨੇ, ਥੱਪੜ ਵੀ ਪਏ ਨੇ ਬੜੇ ਸੀਐਮਾਂ ਦੇ।
ਹੁਣ ਕਈ ਵਾਰ ਕੋਈ ਚੀਜ਼ ਫੁੱਲਾਂ ਦੇ ਵਿੱਚ ਕੋਈ ਡਲਾ ਮਾਰ ਕੇ ਪਾ ਦੇ, ਫਿਰ ਸਵਾਲ ਰੱਖਿਆ ਹੁੰਦਾ।
ਸੋ ਆਪਾਂ ਜੀ ਜੀ
ਇਹ ਚੀਜ਼ ਆਪਾਂ ਚੱਲ ਮੁੱਦੇ 'ਤੇ ਭੜਕੇ ਜਾਂਦੇ ਹਾਂ, ਪਰ ਇਹ ਚੀਜ਼ਾਂ ਵੀ ਗੱਲਾਂ ਜ਼ਰੂਰੀ ਆ ਸਾਨੂੰ ਕਿਤੇ ਨਾ ਕਿਤੇ। ਜਿਹੜੀ ਆਪਾਂ ਗੱਲ ਕਰਦੇ ਹਾਂ ਮੀਡੀਆ ਵਾਲੀ, ਵੀ ਮੀਡੀਆ ਆਜ਼ਾਦ ਹੋਣਾ ਚਾਹੀਦਾ। ਆਜ਼ਾਦ ਮੀਡੀਆ ਤਾਂ ਹੋਊਗਾ ਜੇ ਆਪਾਂ ਸਹੀ ਹੋਵਾਂਗੇ। ਜੇ ਆਪਾਂ ਹੀ ਵਿਕਣ ਲੱਗ ਗਏ ਫਿਰ ਆਪਾਂ ਆਜ਼ਾਦੀ ਨਾ ਭਾਲੀਏ ਮੀਡੀਆ ਦੀ। ਜੇ ਕੱਲ੍ਹ ਨੂੰ ਆਪਣੇ ਕੋਈ ਲੀਡਰ ਆਪਣੇ 'ਤੇ ਕੋਈ ਕੇਸ ਕਰਦਾ, ਫਿਰ ਆਪਾਂ ਐਂ ਨਾ ਬੋਲੀਏ ਵੀ ਮੀਡੀਆ ਆਜ਼ਾਦ ਨਹੀਂ ਗਾ, ਮੀਡੀਆ ਦੇ ਉੱਤੇ ਕਿਸੇ ਦਾ ਉਹ ਆ ਦਬਾਅ ਹੈ ਜਾਂ ਕਿਸੇ ਕੋਈ ਲੀਡਰ ਆਪਣੇ ਅਕੋਰਡਿੰਗ ਮੀਡੀਆ ਚਲਾ ਰਿਹਾ।
ਹਾਂ ਜੀ
ਜੇ ਆਪਾਂ ਕੱਲ੍ਹ ਨੂੰ ਸਵਾਲ ਤਾਂ ਕਰਨ ਜੋਗੇ ਹੈਗੇ ਹਾਂ ਜੇ ਆਪਾਂ ਸਹੀ ਚੱਲਾਂਗੇ, ਜੇ ਆਪਾਂ ਹੀ ਵਿਕਾਂਗੇ ਤਾਂ ਕੱਲ੍ਹ ਨੂੰ ਆਪਾਂ ਨੂੰ 100 ਸਵਾਲ ਕਰਨਗੇ।
ਜੀ ਜੀ। ਆਪਾਂ ਗੱਲ ਲੰਬੀ ਨਾ ਕਰਦੇ ਹੋਏ, ਬਹੁਤ ਵੱਡੀ ਗੱਲ ਲੰਬੀ ਚਲੀ ਜਾਣੀ ਆ, ਪਰ ਗੱਲ ਤਾਂ ਇੱਥੇ ਇਹ ਆ ਨੌਜਵਾਨੋ ਜਾਂ ਆਮ ਲੋਕ ਜਿਹੜੇ ਵੀ ਸੁਣ ਰਹੇ ਨੇ, ਗੱਲ ਤਾਂ ਇਹ ਆ ਕਿ ਤੁਸੀਂ ਦੇਖਣਾ ਕੀ ਚਾਹੁੰਦੇ ਹੋ, ਦੇਖਣਾ ਆਪਣੇ ਤੇ ਹੱਥ ਆ। ਤੁਸੀਂ ਖਬਰ ਉਹ ਦੇਖਣਾ ਚਾਹੁੰਦੇ ਹੋ ਜਿਹੜੀਆਂ ਝੂਠੀਆਂ ਨੇ, ਜਾਂ ਫਿਰ ਜਿਹੜੀ ਖਬਰ ਸੱਚੀ ਆ ਉਹ ਦੇਖਣਾ ਚਾਹੁੰਦੇ ਆ। ਪ੍ਰਮੋਟ ਕਿਹਨਾਂ ਨੇ ਕੀਤਾ, ਆਪਾਂ ਜਿਹੜੇ ਚਾਹੁੰਦੇ ਕੌਣ ਨੇ? ਤੁਸੀਂ ਜੇ ਸਹੀ ਨੂੰ ਸਹੀ ਨਹੀਂ ਕਹਿਣਾ ਜਾਣਦੇ ਤਾਂ ਝੂਠ ਨੂੰ ਝੂਠ ਕਹਿਣਾ ਵੀ ਸਿੱਖੋ, ਸਹੀ ਨੂੰ ਸਹੀ ਕਹਿਣਾ ਵੀ ਸਿੱਖੋ। ਚੁੱਪ ਚਪੀਤੇ ਸਾਰਾ ਕੁਝ ਦੇਖਣਾ ਬਹੁਤ ਵੱਡਾ ਜਿਹੜਾ ਔਗਣ ਹੁੰਦਾ। ਦੂਸਰੀ ਗੱਲ ਕਰਦੇ ਆ ਅੰਨੇ ਭਗਤ। ਅੰਨੇ ਭਗਤ ਕਿਸੇ ਨਾ ਬਣੋ, ਕਿਸੇ ਦੇ ਨਾ ਬਣੋ। ਚੰਨੀ ਸਰਕਾਰ ਆਈ, ਰਾਜਾ ਵੜਿੰਗ ਆਇਆ, ਅਕਾਲੀ ਦਲ ਆਏ, ਕੋਈ ਵੀ ਆਇਆ, ਵਿਰੋਧ ਸਭ ਇੱਕ ਦਾ, ਸਾਰੇ ਹਰ ਇੱਕ ਦਾ ਕਰੋ। ਜੇ ਸਹੀ ਕਰਦਾ ਮੀਡੀਆ ਸਹੀ ਦਿਖਾਵੇ, ਜਿਹੜਾ ਬੁਰਾ ਕਰਦਾ ਮੀਡੀਆ ਉਸ ਨੂੰ ਬੁਰਾ ਦਿਖਾਵੇ, ਔਰ ਜਿਹੜਾ ਕੁਝ ਪਿੱਛੇ ਹੋ ਰਿਹਾ ਪਰਦੇ ਦੇ ਉਹ ਵੀ ਦਿਖਾਉਣਾ ਬੇਹੱਦ ਜ਼ਰੂਰੀ ਆ। ਇਹ ਤੇ ਸਮਰਾਲੇ ਦਾ ਪਿੰਡ ਆ ਜਿੱਥੇ ਇੱਕ ਅਜਿਹੀ ਫੈਕਟਰੀ ਆ ਜਿਹੜਾ ਪਿੰਡ ਨੇ ਬਾਈਕਾਟ ਕੀਤਾ ਵੋਟਾਂ ਦਾ, ਉਹ ਕਿਉਂ ਨਹੀਂ ਮੀਡੀਆ ਦਿਖਾਉਂਦਾ? ਕੁਝ ਕੁ ਮੀਡੀਆ ਨੇ ਦਿਖਾਏ, ਕੁਝ ਕੁ ਨਹੀਂ ਦਿਖਾਏ। ਰਾਜੇ ਵੜਿੰਗ ਨੇ ਇਹ ਚੀਜ਼ਾਂ ਅੱਜ ਚੱਕੀਆਂ ਨੇ, ਕੱਲ੍ਹ ਮਜੀਠੀਆ ਚੱਕ ਰਿਹਾ ਸੀ। ਆਉਣ ਵਾਲਾ ਟਾਈਮ ਅਜਿਹਾ ਹੋ ਜਾਣਾ ਕਿ ਮੀਡੀਆ ਸਹੁੰਆਂ ਚੱਕ ਕੇ ਕਿਹਾ ਕਰੂਗਾ, ਸਹੁੰ ਲੱਗੇ ਵੀ ਇਹ ਸੱਚੀ ਖਬਰ ਆ। ਲਖਵੀਰ ਸਿੰਘ ਬਿਲਕੁਲ ਕਹਿ ਰਿਹਾ ਨਾ?
ਸੱਚੀ ਗੱਲ ਆ ਸਰ,
ਜੀ ਬਿਲਕੁਲ।
ਮੈਂ ਜ਼ਿਆਦਾ ਲੰਬੀ ਨਾ ਗੱਲ ਕਰਦਾ ਹੋਇਆ।
ਹੁਣ ਉਹੀ ਦੇਖੋ ਯਾਰ, ਹੁਣ ਬੰਦੇ ਲੀਡਰ, ਹੁਣ ਜਿਹੜੇ ਲੀਡਰ ਕਦੇ ਮੀਡੀਆ ਸਾਹਮਣੇ ਬਿਆਨ ਦੇਣ ਤੋਂ ਆਹ ਟਾਈਮ ਬੰਦਾ ਗੁਰੇਜ਼ ਕਰਦਾ ਹੁੰਦਾ ਵੀ ਸਾਡਾ ਬਿਆਨ ਪਤਾ ਨਹੀਂ ਕਿੱਥੇ ਕਿੱਥੇ ਜਾਣਾ।
ਜੀ
ਹੁਣ ਅਗਲੇ ਸਿੱਧਾ ਇੱਕ ਟੋਕ ਕੇ ਕਹਿ ਰਹੇ ਨੇ ਫਲਾਣਾ ਮੀਡੀਆ ਵਿਕਾਊ ਆ ਜੀ, ਉਹਨੂੰ ਅਸੀਂ ਬਾਈਟ ਦੇਣੀ ਨਹੀਂ। ਇਹ ਗੱਲ ਕਿਹਨੇ ਕਹਿਣ ਲਾਈ ਆ? ਆਪਾਂ ਹੀ ਲਾਈ ਆ, ਆਪਣੇ ਵਰਗੇ ਮੀਡੀਆ ਲਾਈ ਆ। ਉਹ ਤਾਂ ਲੱਗ ਗਈ ਤਾਂ ਨਾ ਮੈਨੂੰ ਪਤਾ ਲੱਗ ਗਿਆ ਵੀ ਫਲਾਣਾ ਵੀ ਉਹ। ਹੁਣ ਤਾਂ ਨਾ ਹੁਣ ਇਹ ਲੀਡਰ ਕੱਚੇ ਤਾਂ ਹੁੰਦੇ ਨਹੀਂ ਯਾਰ। ਜਿਹੜਾ ਬੰਦਾ ਸਿਆਸਤ 'ਚ ਆ ਗਿਆ ਤੈਨੂੰ ਪਤਾ ਸਮਝ ਲਿਆ ਕਿਤਨਾ ਦਾ, ਉਹਦੇ ਹੁਣ ਚਾਰੇ ਪਾਸੇ ਪੈਰ ਹੁੰਦੇ ਨੇ, ਉਹਨੂੰ ਸਭ ਪਤਾ ਹੁੰਦਾ ਵੀ ਕਿਹੜੀ ਕਿਹੜੀ ਮੀਡੀਆ ਕੋਲ ਕਿਹੜੇ 'ਚ ਕਿਹੜੇ ਬੰਦੇ ਦਾ ਕੰਮ ਆ ਜਾਂ ਕਿਹਦਾ ਕੀ ਚੱਲਦਾ ਨਾ, ਵੀ ਕਿਹਨੂੰ ਦਿਖਾਉਂਦਾ, ਕਿਹਨੂੰ ਅਪਰੋਚ ਕਰਦਾ। ਹੁਣ ਰਾਜਾ ਵੜਿੰਗ ਸਿੱਧਾ ਜਦੋਂ ਬੋਲ ਰਿਹਾ, ਉਹਨੇ ਨਾਮ ਲੈ ਕੇ ਬੋਲਿਆ। ਕਿਹਨੇ ਮਜਬੂਰ ਕੀਤਾ ਨਾਮ ਬੋਲਣਾ ਕਿ ਬੋਲਣ ਨੂੰ?
ਜੀ, ਮਜਬੂਰ ਕੀਤਾ ਜਾਂਦਾ, ਬਿਲਕੁਲ ਬਿਲਕੁਲ
ਆਪਾਂ ਹੀ ਕੀਤਾ, ਆਪਾਂ ਹੀ ਕੀਤਾ। ਜਿਹੜੇ ਬੰਦੇ ਨੇ ਉਹਦੇ ਅਗੇਂਸਟ ਹੋਇਆ ਜਾਂ ਕੁਛ। ਹਾਂ, ਜੇਕਰ ਉਹ ਰਾਜਾ ਹੁਣ ਮੰਨ ਲਾ ਆਪਾਂ 10 ਖਬਰਾਂ ਲਾ ਰਹੇ ਹਾਂ ਦਿਨ ਦੇ ਵਿੱਚ, ਲੁਧਿਆਣੇ ਦੇ 10 ਖਬਰਾਂ ਲਾ ਲਓ, ਜੇ ਆਪਾਂ 3 ਖਬਰਾਂ ਰਾਜਾ ਵੜਿੰਗ ਦੇ ਖਿਲਾਫ ਲਾ ਦੀਆਂ, ਜੇ ਦੋ ਉਹਦੀਆਂ ਪੋਜ਼ੀਟਿਵ ਦਿਖਾਵਾਂਗੇ, ਦਿਖਾਉਣੀਆਂ ਪੈਣੀਆਂ ਆਪਾਂ ਨੂੰ, ਕਿਉਂਕਿ ਜੇਕਰ ਉਹ ਐ ਤਾਂ ਨਹੀਂ ਵੀ ਗੱਲਾਂ ਖਰਾਬ ਆ ਜਾਂ ਗਲਤ ਆ, ਆਪਾਂ ਨੂੰ ਪੋਜ਼ੀਟਿਵ ਵੀ ਲਾਉਣੀ ਪਊਗੀ, ਨੈਗੇਟਿਵ ਵੀ ਲਾਉਣੀ ਪਊਗੀ। ਇਹ ਤਾਂ ਹਰੇਕ ਇਕੱਲਾ ਰਾਜਾ ਵੜਿੰਗ ਨਹੀਂ, ਹਰੇਕ ਪਾਸੇ ਆ। ਹੁਣ ਜੇਕਰ ਹੁਣ PTC ਦੀ ਗੱਲ ਤੁਸੀਂ ਕੀਤੀ ਆ ਵੀ ਲੰਗਾਹ ਦੇ ਮੁੰਡੇ ਵਾਲੀ ਵੀਡੀਓ ਜਿਹੜੀ ਆਈ ਸੀ, ਚੱਲ ਕਿਤੇ ਨਾ ਕਿਤੇ ਉਹ ਉਹਨਾਂ ਦੀ ਵੀ ਗਲਤੀ ਆ, ਹੈ ਨਾ, ਦਿਖਾਉਣੀ ਚਾਹੀਦੀ ਹਰੇਕ ਪਾਸੇ। ਜੇਕਰ ਕੋਈ ਸੱਚ, ਮਤਲਬ ਹਰੇਕ ਚੀਜ਼ ਜੋ ਚੀਜ਼ ਹੈਗੀ ਉਹਨੂੰ ਦਿਖਾਓ ਸਾਫ਼, ਸਹੀ ਤਰੀਕੇ ਨਾਲ ਦਿਖਾਓ, ਤਾਂ ਜੋ ਪਤਾ ਲੱਗੇ, ਕੱਲ੍ਹ ਨੂੰ ਕੋਈ ਸਵਾਲ ਨਾ ਕਰ ਸਕੇ ਵੀ ਹਾਂ ਵੀ ਤੂੰ ਉਹਦੇ ਨਾਲ ਆ, ਵੀ ਤੁਸੀਂ ਤਾਂ ਉਹ ਚੈਨਲ ਨਾਲ, ਤੁਹਾਨੂੰ ਅਸੀਂ ਬਾਈਟ ਦੇਣੀ ਨਹੀਂ।
ਬਿਲਕੁਲ। ਆਪਾਂ ਲੰਬੀ ਜੀ
ਉਹ ਵੀ ਲੀਡਰ ਤਾਂ ਹੀ ਕਹਿੰਦੇ ਜੇ ਆਪਣੇ ਕੋਈ ਕਮੀਆਂ ਨੇ। ਜੇਕਰ ਆਪਾਂ ਆਜ਼ਾਦ ਨਿਰਪੱਖ ਹੋ ਕੇ ਚੱਲਾਂਗੇ ਤਾਂ ਆਪਾਂ ਨੂੰ ਲੀਡਰ ਅਜਿਹਾ ਕੋਈ ਸਵਾਲ ਨਹੀਂ ਕਰ ਸਕਦਾ।
ਬਿਲਕੁਲ, ਗੱਲਬਾਤ ਜ਼ਿਆਦਾ ਲੰਬੀ ਹੋ ਜਾਣੀ ਹੈ, ਪਰ ਮੁੱਖ ਦੀ ਗੱਲ ਇਹ ਆ ਕਿ ਅੱਜ ਤਾਂ ਰਾਜਾ ਵੜਿੰਗ ਨੇ ਸਵਾਲ ਕੀਤੇ ਨੇ ਇੱਕ ਵੈਬ ਚੈਨਲ ਦੇ, ਜਿਹਦਾ ਨਾਮ ਬਰਾ ਚੋਟੀ ਦਾ ਚੈਨਲ ਆ, ਇੱਕ ਤਕੜਾ ਜਿਹੜਾ ਪੱਤਰਕਾਰ ਵੀ ਆ, ਬਹੁਤ ਵੱਡੇ ਉਸ ਨੂੰ ਗਿਆਨ ਵੀ ਆ, ਸਾਡੇ ਨੂੰ ਦੁੱਗਣਾ ਚੌਣਾ ਗਿਆਨ ਹੋਣਾ, ਪਰ ਕਿਸੇ ਇੱਕ ਦਾ ਤੁਸੀਂ ਪਲੜੇ 'ਚ ਵਹਿ ਜਾਣਾ ਇਹ ਪੱਤਰਕਾਰੀ ਨਹੀਂ ਹੁੰਦੀ। ਪੱਤਰਕਾਰੀ ਉਹ ਆ ਜੇ ਤੁਸੀਂ ਪਰਦੇ ਦੇ ਪਿੱਛੇ ਹੋ ਰਹੇ ਸੱਚ ਨੂੰ ਨਹੀਂ ਦਿਖਾ ਰਹੇ, ਸੱਚ ਨੂੰ ਦਿਖਾਉਣਾ ਹੀ ਅਸਲ ਪੱਤਰਕਾਰੀ ਆ। ਤੁਹਾਡੇ ਪਿੱਠ ਪਿੱਛੇ ਕੁਝ ਹੋਰ ਹੋ ਰਿਹਾ, ਤੁਸੀਂ ਦਿਖਾ ਕੁਝ ਹੋਰ ਰਹੇ ਹੋ। ਤਸਵੀਰਾਂ ਤੁਸੀਂ ਰੋਡ ਸ਼ੋਅ ਦੀਆਂ ਦਿਖਾ ਰਹੇ ਹੋ, ਰੋਡ ਸ਼ੋਅ ਦੇ ਪਰਲੇ ਬੰਨੇ ਉਹਨਾਂ ਦੇ ਡਾਂਗਾ ਪੈ ਰਹੀਆਂ ਨੇ, ਕੁੱਟ ਪੈ ਰਹੀ, ਜੇ ਉਹ ਨਹੀਂ ਤੁਸੀਂ ਦਿਖਾ ਰਹੇ ਤਾਂ ਉਹ ਇੱਕ ਪਾਸਾ ਏ। ਕਿਸੇ ਵੀ ਇੱਕ ਪਾਸੇ ਜਾਂ ਇੱਕ ਦੇ ਅੰਨੇ ਭਗਤ ਹੋਣਾ ਬੇਹੱਦ ਨਿੰਦਣਯੋਗ ਆ। ਦੂਜੀ ਗੱਲ ਕਰਦੇ ਹਾਂ ਅੱਜ ਮੀਡੀਆ ਅਦਾਰਿਆਂ ਨੂੰ ਔਰ ਆਮ ਲੋਕਾਂ ਨੂੰ। ਮੀਡੀਆ ਅਦਾਰੇ ਜ਼ਰੂਰ ਕਿਸੇ ਦਾ ਤੁਸੀਂ ਬਿਜ਼ਨਸ ਕਰਨਾ ਉਹ ਤੁਹਾਡਾ ਪੱਖ ਆ, ਪਰ ਕਿਸੇ ਨੂੰ ਇੰਨਾ ਵੀ ਜਲੀਲ ਨਾ ਕਰੋ। ਵੱਡਾ ਮੰਤਰੀ ਦੀ ਜਦੋਂ ਰਾਜ ਆ ਜਾਵੇ, ਸਰਕਾਰ ਆ ਜਾਵੇ, ਤਾਂ ਉਹ ਤੁਹਾਨੂੰ Punjab ਵਿੱਚ ਬਿਜ਼ਨਸ ਕਰਨ ਜੋਗਾ ਨਾ ਛੱਡੇ, ਕਿਉਂਕਿ ਕੱਲ੍ਹ ਨੂੰ ਜੇ ਅਕਾਲੀਆਂ ਦੀ ਸਰਕਾਰ ਆ ਗਈ, ਕੱਲ੍ਹ ਨੂੰ ਜੇ ਕਾਂਗਰਸ ਦੀ ਸਰਕਾਰ ਆ ਗਈ, ਜਿਨ੍ਹਾਂ ਨੇ ਉਹਨਾਂ ਦਾ ਜ਼ਿਆਦਾ ਵਿਰੋਧ ਕੀਤਾ, ਉਹਨਾਂ ਦਾ ਜਿਹੜਾ ਬਿਸਤਰਾ ਫਿਰ ਇਕੱਠਾ ਕਰਕੇ ਉਹ ਭਜਾਉਣਗੇ।
ਇਹ ਆਪਾਂ ਹੀ ਕੀਤਾ ਨਾ, ਨਹੀਂ ਤਾਂ ਜੇਕਰ ਆਪਾਂ ਸਹੀ ਨਹੀਂ, ਮੈਂ ਗੱਲ ਜੇ ਤਾਂ ਹੁਣ ਆਪਾਂ ਇਹ ਮਤਲਬ ਹੁੰਦਾ ਜੇ ਆਪਾਂ ਸਹੀ ਆ, ਸਰਕਾਰ ਜਿਹੜੀ ਮਰਜ਼ੀ ਹੋਵੇ, ਜੇ ਆਪਾਂ ਨਿਰਪੱਖ ਚੱਲਾਂਗੇ ਕੋਈ ਆਪਣੇ ਸਵਾਲ ਨਹੀਂ ਖੜਾ ਕਰ ਸਕਦਾ।
ਜੀ ਆਪਾਂ ਜ਼ਿਆਦਾ ਲੰਬੀ ਗੱਲ ਨਾ ਕਰੀਏ ਲਖਵੀਰ ਸਿੰਘ ਜੀ। ਇੱਕ ਪਿੱਛੇ ਵੀ ਮੁੰਡੇ ਨੇ ਪਠਾਨ ਮਾਜਰੇ ਨੇ ਸਵਾਲ ਪੁੱਛੇ, ਜੇ ਨੌਜਵਾਨ 'ਚ ਤੜ ਸੀ, ਜੇ ਚੈਨਲ ਵਾਲੇ ਉਸ ਨਾਲ ਖੜੇ ਤਾਂ ਅੱਜ ਉਹ ਚੈਨਲ ਚੱਲ ਵੀ ਰਿਹਾ।
ਕਿਉਂਕਿ ਹਾਂ ਹਾਂ ਹਾਂ, ਤਾਂ ਨਾ ਉਹੀ ਤਾਂ ਗੱਲ ਆ, ਜੇਕਰ ਆਪਾਂ ਸਹੀ ਆ ਯਾਰ, ਉਹੀ ਤਾਂ ਗੱਲ ਕਰਦੇ ਆ, ਮੀਡੀਆ ਆਜ਼ਾਦ, ਆਪਾਂ ਕਹਿੰਦੇ ਆਜ਼ਾਦ ਹੋਣਾ ਚਾਹੀਦਾ। ਆਜ਼ਾਦ ਆਪਾਂ ਤਾਂ ਹੀ ਹੋਵਾਂਗੇ ਜੇ ਆਪਾਂ ਵੀ ਨਿਰਪੱਖ ਚੱਲਾਂਗੇ।
ਜੇ ਆਪਾਂ ਹੀ ਤਾਂ ਨਹੀਂ ਇੱਕ ਪਾਸੇ ਹੋ ਕੇ ਚੱਲਾਂਗੇ ਜਾਂ ਆਪਾਂ ਆਪਣੇ ਉੱਪਰ ਕੋਈ ਚੀਜ਼ ਆਪਣੀ ਜੇਬ ਭਾਰੀ ਦੇਖ ਕੇ ਚੱਲਾਂਗੇ, ਫਿਰ ਥੋੜ੍ਹੀ ਆਪਾਂ ਆਜ਼ਾਦ ਰਹਿ ਸਕਦੇ ਹਾਂ। ਫਿਰ ਤਾਂ ਆਪਾਂ ਨੂੰ ਸਵਾਲ, ਆਪਾਂ ਨੂੰ ਬਾਹਰ ਨਿਕਲਣਾ ਔਖਾ ਹੋ ਜਾਊਗਾ, ਫਿਰ ਭੱਜਦੇ ਫਿਰਾਂਗੇ। ਆਪਾਂ ਕਹਾਂਗੇ ਜੀ ਸਰਕਾਰ ਉਹ ਨਾ ਆ ਜਾਵੇ, ਆਹ ਸਰਕਾਰ ਇਹ ਨਾ ਜਾਓ। ਸਰਕਾਰ ਜਿਹੜੀ ਮਰਜ਼ੀ ਹੋਵੇ, ਜੇ ਆਪਾਂ ਸਹੀ ਆ ਨਾ, ਜਿਹੜੀ ਮਰਜ਼ੀ ਸਰਕਾਰ ਆਵੇ, ਆਪਾਂ ਕੰਮ ਕਰ ਸਕਦੇ ਹਾਂ ਖੁੱਲ੍ਹ ਕੇ।
ਸੋ ਲੰਬੀਆਂ ਗੱਲਾਂ ਬਾਤਾਂ ਨਾ ਕਰਦੇ ਹੋਏ ਨਿਰਪੱਖ ਜਾਣਕਾਰੀ ਔਰ ਪੂਰੀ ਤਰ੍ਹਾਂ ਸੱਚਾਈ ਦੇ ਨਾਲ ਚੱਲਣ ਵਾਲੇ ਬਣੋ। ਦੂਜੀ ਗੱਲ ਹੈ, ਲੋਕਾਂ ਨੂੰ ਵੀ ਉਸ ਚੀਜ਼ ਦਾ ਸਾਥ ਦੇਵੋ ਜਿਹੜੀ ਚੀਜ਼ ਨਿਰਪੱਖ ਆ। ਥੋੜ੍ਹਾ ਗਿਆਨਵਾਨ ਹੋ ਚੁੱਕੇ। ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਦੌਰ ਆ, ਹਰ ਕੋਈ ਜਾਣਦਾ ਕੀ ਕੁਝ ਹੋ ਰਿਹਾ, ਪਰ ਬਰੀਕਲੀ ਦੇ ਨਾਲ ਜਿਹੜੀ ਪੱਖ ਪੜਚੋਲ ਦੇ ਨਾਲ ਜੇ ਤੁਸੀਂ ਕਿਸ ਚੀਜ਼ ਨੂੰ ਜਾਣਦੇ ਹੋ ਤਾਂ ਉਸ ਦਾ ਹਾਮੀ ਭਰੋ। ਜੇ ਤੁਸੀਂ ਕਹਿੰਦੇ ਹੋ ਵੀ ਉਹ ਗਲਤ ਆ ਤਾਂ ਉਸ ਨੂੰ ਗਲਤ ਕਹਿਣਾ ਵੀ ਸਿੱਖੋ। ਸੋ ਅੱਜ ਰਾਜਾ ਵੜਿੰਗ ਦੀ ਗੱਲ ਤਾਂ ਕਰੀ ਅੱਜ ਉਸਨੇ ਬਹੁਤ ਵੱਡੀਆਂ ਗੱਲਾਂ ਕਰੀਆਂ ਨੇ। ਅਸੀਂ ਰਾਜਾ ਵੜਿੰਗ ਦੇ ਹਮਾਇਤੀ ਨਹੀਂ ਹੈਗੇ, ਨਾ ਇਹ ਆ ਨਾ ਮੈਂ ਆ, ਪਰ ਹਾਂ ਮੀਡੀਆ ਅਦਾਰਿਆਂ ਤੇ ਉਸਨੇ ਜਿਹੜੇ ਇਲਜ਼ਾਮ ਲਗਾਏ ਨੇ ਉਸ ਗੱਲ ਦੀ ਅਸੀਂ ਹਮਾਇਤ ਤਾਂ ਕਰਦੇ ਹਾਂ ਕਿਉਂਕਿ ਅਸੀਂ ਵੀ ਫੀਲਡਾਂ 'ਚ ਫਿਰਦੇ ਹਾਂ। ਆਮ ਅਦਾਰੇ ਨੂੰ ਕੋਈ ਅੰਦਰ ਨਹੀਂ ਵੜਨ ਦਿੰਦਾ, ਵੱਡੇ ਅਦਾਰਿਆਂ ਦਾ ਜੀ ਆਇਆਂ ਕੀਤਾ ਜਾਂਦਾ। ਕਿਉਂ? ਆਮ ਅਦਾਰਾ ਕੋਈ ਬੰਦਾ ਨਹੀਂ। ਆਮ ਅਦਾਰੇ ਨੇ ਅੱਜ ਛੋਟੀ ਜਿਹੀ ਜੇ ਗੱਲ ਕੀਤੀ ਹੈ, ਸਟਾਰਟ ਬਿਜ਼ਨਸ ਕੀਤਾ ਆਪਣਾ, ਆਪਣੀ ਜੇ ਉਹਨੇ ਪੜ੍ਹਾਈ ਕਰਕੇ ਅੱਜ ਕੰਮ ਸ਼ੁਰੂ ਕੀਤਾ ਤਾਂ ਤੁਸੀਂ ਉਸ ਨੂੰ ਅਣਗੌਲਿਆ ਕਰ ਰਹੇ ਹੋ। ਇਹ ਕਿੱਥੋਂ ਦੀ ਜਿਹੜੀ ਇਨਸਾਨੀਅਤ ਆ, ਕਿੱਥੋਂ ਦੀ ਪੱਤਰਕਾਰੀ ਆ? ਤੁਸੀਂ ਰਾਜਨੀਤੀ ਦੇ ਨਾਲ ਨਾਲ ਪੱਤਰਕਾਰਿਤਾ ਔਰ ਮੀਡੀਆ ਨੂੰ ਚੌਥਾ ਥੰਮ੍ਹ ਕਹਿੰਦੇ ਹੋ। ਜੇ ਕੋਈ ਨਵਾਂ ਇਨਸਾਨ ਆਉਂਦਾ ਤਾਂ ਜੇ ਉਹ ਸਵਾਲ ਤਗੜੇ ਖੜੇ ਕਰਦਾ, ਕਹਿ ਦਿੰਦੇ ਨੇ ਇਹਨੂੰ ਕੀ ਪਤਾ, ਪਰੇ ਹੋ ਜਾਓ ਪਰੇ, ਉਸ ਸਵਾਲਾਂ ਦੇ ਜਵਾਬ ਵੀ ਨਹੀਂ ਦਿੱਤੇ ਜਾਂਦੇ। ਸੋ ਬਹੁਤ ਸਵਾਲ ਜਵਾਬ ਨੇ। ਅੱਜ ਇਹ ਗੱਲ ਜ਼ਿਆਦਾ ਭੜਾਸ ਕੱਢਣ ਦੀ ਸਾਡੀ ਇਹ ਗੱਲ ਸੀ ਕਿਉਂਕਿ ਜੋ ਕੁਝ ਹੋ ਰਿਹਾ, ਜੋ ਕੁਝ ਦਿਖਾਇਆ ਜਾ ਰਿਹਾ, ਪਰ ਉਹਦੇ ਅਸਲ ਦੇ ਪਿੱਛੇ ਵਾਲਾ ਸੱਚ ਕੁਝ ਵੀ ਨਹੀਂ ਦਿਖਾਇਆ ਜਾ ਰਿਹਾ। ਮੀਡੀਆ ਕਿੱਧਰ ਨੂੰ ਤੁਰ ਰਿਹਾ ਇਹ ਸਾਰੇ ਜਾਣਦੇ ਹੋ, ਪਰ ਨਿਰਪੱਖ ਤੇ ਪੜਚੋਲ ਵਾਲੀ ਰਾਜਨੀਤੀ ਦੇ ਨਾਲ ਨਾਲ ਪੱਤਰਕਾਰੀ ਕਰਨਾ ਵੀ ਬੇਹੱਦ ਜ਼ਰੂਰੀ ਆ। ਸਾਡੀ ਗੱਲਬਾਤ ਕਿਵੇਂ ਲੱਗੀ ਇਹ ਵੀ ਦੱਸਣਾ। ਤੇ ਦੂਜੀ ਗੱਲ, ਜਿਹੜੀਆਂ ਰਾਜੇ ਵੜਿੰਗ ਨੇ ਗੱਲਾਂ ਕਹੀਆਂ ਨੇ, ਅਸੀਂ ਝੂਠ ਨਹੀਂ ਬੋਲਦੇ, ਤੁਸੀਂ ਉਹਦੇ ਤੇ ਜਾ ਕੇ ਦੇਖ ਸਕਦੇ ਹੋ। ਪਰ ਕਿਤੇ ਨਾ ਕਿਤੇ ਵੱਡੇ ਅਦਾਰਿਆਂ ਨੂੰ ਇਹ ਜ਼ਰੂਰ ਬਣਦਾ ਹੈ ਕਿ ਜਿਹੜੇ ਰਾਜਨੀਤੀ ਨੇਤਾਵਾਂ ਨੇ ਉਹਨਾਂ ਦਾ ਇੱਕ ਪਾਸਾ ਨਾ ਬਣੋ, ਸਗੋਂ ਨਿਰਪੱਖ ਤੇ ਸੱਚਾਈ ਦਿਖਾਉਣੀ ਚਾਹੀਦੀ ਆ। ਸੋ ਗੱਲਾਂ ਬਾਤਾਂ ਇੱਥੇ ਹੀ ਅਸੀਂ ਮੁਕਾਈਆਂ ਨੇ, ਹੋਰ Punjab ਦੇ ਗੰਭੀਰ ਮੁੱਦੇ ਲੈ ਕੇ ਆਵਾਂਗੇ। ਮੈਨੂੰ ਅਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ। ਸਾਡਾ ਚੈਨਲ ਹਰਫ Punjab ਟੀਵੀ, ਹਰਫ ਟੈਲੀਵਿਜ਼ਨ ਔਰ VicharTelevision. ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਆ Punjab ਦੇ ਗੰਭੀਰ ਮੁੱਦਿਆਂ ਨੂੰ ਲੈ ਕੇ ਤੁਹਾਡੇ ਤੱਕ ਪਹੁੰਚਣ ਦੀ। ਸਾਥ ਦਿਓ, ਤੁਹਾਡੇ ਸਾਥ ਦੀ ਵੀ ਲੋੜ ਆ। ਜੇ ਅਸੀਂ ਨਿਰਪੱਖ ਪੱਤਰਕਾਰੀ ਕਰਦੇ ਹਾਂ, ਚੰਗੀ ਗੱਲ ਕਰਦੇ ਹਾਂ ਤਾਂ ਸਾਡਾ ਸਾਥ ਦਿਓ। ਜਿੱਥੇ ਅਸੀਂ ਝੂਠ ਜਾਂ ਜਿੱਥੇ ਅਸੀਂ ਅਜਿਹੀ ਚੀਜ਼ ਦਿਖਾਉਂਦੇ ਹਾਂ, ਤੁਸੀਂ ਉੱਥੇ ਸਾਡਾ ਵਿਰੋਧ ਵੀ ਕਰੋ। ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਸਾਥ ਦੀ ਹਮੇਸ਼ਾ ਉਡੀਕ ਰਹੇਗੀ ਔਰ ਮੈਨੂੰ ਅਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।